ਜਿਸ ਤਰ੍ਹਾਂ ਪਿਛਲੇ 2 ਦਿਨਾਂ ਤੋਂ ਤਣਾਅ ਵਾਲਾ ਮਾਹੌਲ ਬਣਿਆ ਹੋਇਆ ਹੈ ਤੇ ਭਾਰਤੀ ਫੌਜ ਵੱਲੋਂ ਜਿਵੇਂ ਸਾਂਝਾ ਆਪਰੇਸ਼ਨ ਕੀਤਾ ਗਿਆ, ਉਹ ਤੋਂ ਬਾਅਦ ਕਹਿੰਦੇ ਕਿ ਬਾਰਡਰ ਦੇ ਉੱਤੇ ਕਾਫੀ ਫਿਕਰਮੰਦੀ ਵਾਲੀ ਸਥਿਤੀ ਹੈ, ਚਾਹੇ ਉਹ ਕਸ਼ਮੀਰ ਦੇ LOC ਦੇ ਉੱਤੇ ਸਥਿਤ ਖੇਤਰ ਨੇ, ਉੱਥੋਂ ਲੋਕਾਂ ਦਾ ਪਲਾਇਨ ਹੋ ਰਿਹਾ, ਪੰਜਾਬ ਵਾਲੇ ਪਿੰਡਾਂ ਚੋਂ ਕਾਫੀ ਹੱਦ ਤੱਕ ਪਲਾਇਨ ਦਾ ਦ੍ਰਿਸ਼ ਦਿਖਣ ਵੀ ਲੱਗੇ ਨੇ, ਕਈ ਪਿੰਡ ਬਾਹਰ ਛੱਡ ਰਹੇ ਨੇ, ਬੱਚਿਆਂ ਨੂੰ ਕਿਤੇ ਤਬਦੀਲ ਕਰ ਰਹੇ ਨੇ। ਤਾਜ਼ਾ ਸਥਿਤੀ ਕੀ ਬਣੀ ਹੋਈ ਹੈ ਇਹਨਾਂ ਬਾਰਡਰਾਂ ਦੇ ਉੱਤੇ ਸਰਹੱਦੀ ਖੇਤਰ ਦੇ ਵਿੱਚ?
ਬਿਲਕੁਲ, ਜਿੰਨਾ ਚਿਰ ਕੋਈ ਇਹੋ ਜਿਹਾ ਐਲਾਨ ਨਹੀਂ ਹੁੰਦਾ ਦੋਨੇ ਪਾਸੇ ਵੀ ਚੱਲ ਹੁਣ ਠੀਕ ਹੈ, ਆਪਾਂ ਵੱਡੀ ਜੰਗ 'ਚ ਸ਼ਾਮਲ ਨਹੀਂ ਹੋਣਾ, ਜਿਹਨੂੰ ਉਹ ਡੀ ਐਸਕੇਲੇਸ਼ਨ ਕਹਿੰਦੇ ਨੇ, ਕਿਉਂਕਿ ਕੱਲ੍ਹ ਇੱਕ ਬਿਆਨ ਵੀ ਛਪੇ ਆਇਆ ਸੀ ਕਿਸੇ ਟੀਵੀ ਚੈਨਲ ਦੇ ਉੱਤੇ ਪਾਕਿਸਤਾਨ ਦੇ ਡਿਫੈਂਸ ਮਿਨਿਸਟਰ ਦਾ ਵੀ ਜੇ ਇੰਡੀਆ ਇਹ ਤੋਂ ਅੱਗੇ ਨਹੀਂ ਹੋਰ ਕੋਈ ਵਧਣਾ ਚਾਹੁੰਦਾ ਤਾਂ ਅਸੀਂ ਵੀ ਰਿਸਟ੍ਰੇਨ ਕਰ ਸਕਦੇ ਹਾਂ, ਭਾਵ ਰੋਕ ਸਕਦੇ ਹਾਂ, ਅਗਲਾ ਨਹੀਂ ਹੁੰਦਾ। ਹੁਣ ਇਹ ਤਾਂ ਕਿਹਾ ਨਹੀਂ ਜਾ ਸਕਦਾ ਦੋਨੇ ਸਾਈਡਾਂ ਤੋਂ ਓਪਨਲੀ ਵੀ ਅਸੀਂ ਹੋਰ ਕੁਝ ਨਹੀਂ, ਪਰ ਇੰਡੀਆ ਨੇ ਜਿਹੜੀ ਗੱਲ ਕੀਤੀ ਹੈ ਉਹ ਬਾਰ-ਬਾਰ ਇਹ ਦੁਹਰਾਅ ਹੋ ਰਿਹਾ ਲਗਾਤਾਰ, ਈਵਨ ਨੈਸ਼ਨਲ ਮੀਡੀਆ ਵੱਲੋਂ ਵੀ ਔਰ ਹਰ ਈਵਨ ਪੋਲੀਟੀਕਲ ਲੀਡਰ ਵੱਲੋਂ, ਫੌਜ ਵੱਲੋਂ, ਸਾਰਿਆਂ ਵੱਲੋਂ ਕਿ ਅਸੀਂ ਤਾਂ ਹਮਲਾ ਕੀਤਾ ਹੀ ਨਹੀਂ। ਹਮਲਾ ਮੰਨਿਆ ਜਾਂਦਾ ਹੈ ਫੌਜ ਤੇ, ਜਾਂ ਤਾਂ ਬੰਬਾਰਮੈਂਟ ਕੀਤੀ ਜਾਏ ਜਾਂ ਕੈਂਪ ਤੇ ਕਿਸੇ ਤੇ ਜਾਂ ਸਿਵਲੀਅਨ ਤੇ। ਅਸੀਂ ਇਹ ਕੀਤਾ ਨਹੀਂ, ਅਸੀਂ ਤਾਂ ਕੇਵਲ ਉਹਨਾਂ ਦੇ ਕੈਂਪਾਂ ਤੇ ਹਮਲਾ ਕੀਤਾ ਟੈਰਰਿਸਟਾਂ ਦੇ, ਇਸ ਲਈ ਇਹ ਇੱਕ ਲਿਮਟਿਡ ਵਾਰ ਹੈ, ਉਹ ਵਾਰ ਦੇ ਦਾਇਰੇ 'ਚ ਨਹੀਂ ਆਉਂਦੀ। ਉਹਨਾਂ ਦਾ ਜਿਹੜਾ ਇੰਟਰਨੈਸ਼ਨਲ ਪਰਿਭਾਸ਼ਾ ਉਹ ਉਦੋਂ ਬਚ ਕੇ ਇੱਕ ਆਪਣੀ ਗੱਲ ਕਹਿ ਰਹੇ ਨੇ ਕਿ ਅਸੀਂ ਉੱਥੇ ਕੀਤਾ। ਪਰ ਪਾਕਿਸਤਾਨ ਇਹ ਸਾਬਤ ਕਰ ਰਿਹਾ ਕਿ ਸਾਡੇ ਸਿਵਲੀਅਨ ਵੀ ਮਰੇ ਨੇ, ਸਾਡੇ ਬਾਕੀ ਬੰਦਿਆਂ ਦੀ ਵੀ ਮੌਤ ਹੋਈ ਹੈ, ਜੇ ਵੋ। ਇਹ ਨਾਰਮਲੀ ਜੰਗ ਦੇ ਵਿੱਚ ਇਹ ਦੋ ਤਰ੍ਹਾਂ ਦਾ ਆਪੋ ਆਪਣਾ ਇੱਕ ਨੈਰੇਟਿਵ ਲਗਾਤਾਰ ਚੱਲਦਾ। ਹੁਣ ਉਹਨੂੰ ਲੈ ਕੇ ਇੱਕ ਤਾਂ ਅਜੇ ਤੱਕ ਦੀਆਂ ਖਬਰਾਂ ਤਹਿਤ ਜਿਹੜੀ LOC ਹੈ ਲਗਾਤਾਰ, ਕਿਉਂਕਿ ਆਹ ਤਾਂ ਆ ਗਿਆ ਬਾਰਡਰ ਪੰਜਾਬ ਵਾਲਾ, ਤਾਂ ਉਹ ਅਜੇ ਬਾਰਡਰ ਨਹੀਂ ਬਣਿਆ, ਉਹ ਅਜੇ ਲਾਈਨ ਆਫ ਐਕਚੁਅਲ ਕੰਟਰੋਲ ਹੈ, ਪਰਮਾਨੈਂਟ ਬਾਰਡਰ ਨਹੀਂ ਹੈ। ਉਹਦੇ ਆਲੇ ਦੁਆਲੇ ਫਾਇਰਿੰਗ ਹੋ ਰਹੀ ਹੈ ਲਗਾਤਾਰ। ਔਰ ਭਾਰਤ ਵਾਲੀ ਸਾਈਡ ਤੋਂ ਵੱਲੋਂ ਵੀ ਇਹ ਕਿਹਾ ਜਾ ਰਿਹਾ ਕਿ ਪਾਕਿਸਤਾਨੀ ਫੌਜ ਜਿਹੜੀ ਲਗਾਤਾਰ ਉੱਥੇ ਫਾਇਰਿੰਗ ਕਰ ਰਹੀ ਹੈ, ਉਹਦੇ ਨਾਲ ਨੁਕਸਾਨ ਹੋ ਰਿਹਾ ਹੈ ਜਾਂ ਬਾਕੀ ਦੀਆਂ ਚੀਜ਼ਾਂ ਉਸ ਲੈਵਲ ਦੇ ਉੱਤੇ। ਹਾਲਾਂਕਿ LOC ਦੇ ਕਿਨਾਰੇ ਦੇ ਉੱਤੇ UNO ਦੇ ਵੀ ਬਾਰਡਰ ਨੇ, ਮਤਲਬ UNO ਦੇ ਦਫ਼ਤਰ ਨੇ, ਹੋਰ ਵੀ ਨੇ। ਆਮ ਤੌਰ ਤੇ ਮੰਗ ਮੁੰਗ ਪੱਤਰ ਉੱਥੇ ਹੀ ਦੇਣ ਲੱਗਦੇ ਨੇ। ਇਹ ਜਿੱਥੇ ਇੰਟਰਨੈਸ਼ਨਲ ਬਾਰਡਰ ਨਾ ਹੋਵੇ ਉੱਥੇ ਹੀ UNO ਦਾ ਆਫਿਸ ਹੁੰਦਾ ਹੈ ਆਮ ਤੌਰ ਦੇ ਉੱਤੇ। ਇਹਦੇ ਨਾਲ ਉੱਥੇ ਤਾਂ ਹੋ ਗਿਆ ਤੇ ਸਾਡੇ ਈਵਨ ਪੰਜਾਬ ਦਾ ਬਾਰਡਰ ਬਹੁਤ ਲੰਮਾ ਹੈ। ਔਰ ਇਹ ਵੀ ਕਿਹਾ ਜਾ ਰਿਹਾ ਕਿ 71 ਤੋਂ ਬਾਅਦ, 1971 ਦੀ ਜਿਹੜੀ ਜੰਗ ਹੈ, ਉਦੋਂ ਬਾਅਦ ਪਹਿਲੀ ਵਾਰ ਪੰਜਾਬ ਦੇ ਜਾਂ ਲਹਿੰਦਾ ਪੰਜਾਬ ਜਿਹਨੂੰ ਆਪਾਂ ਕਹਿੰਦੇ ਆ, ਉੱਥੇ ਅਟੈਕ ਭਾਰਤ ਵੱਲੋਂ ਕੋਈ ਜਿਹੜਾ ਹੋਇਆ, ਜਿਹੜਾ ਉਹਨਾਂ ਥਾਵਾਂ ਦੇ ਉੱਤੇ 71 ਤੋਂ ਬਾਅਦ ਇਹ ਪਹਿਲੀ ਵਾਰ ਸੀਗਾ, ਕਿਉਂਕਿ ਉੱਥੇ ਵੀ ਇਹ ਕਹਿੰਦੇ ਸੀ ਕਿ ਕੁਝ ਇਹੋ ਜਿਹੇ ਕੈਂਪ ਹੈਗੇ ਨੇ ਜਿਹੜੇ ਟ੍ਰੇਨ ਕਰਦੇ ਨੇ ਮਿਲੀਟੈਂਟਾਂ ਇਹਨਾਂ ਨੂੰ, ਟੈਰਰਿਸਟਾਂ ਨੂੰ। ਇਹਦੇ ਕਰਕੇ ਬਾਰਡਰ ਏਰੀਏ ਦੇ ਵਿੱਚ ਲਗਾਤਾਰ ਇੱਕ ਲੈਵਲ ਦੀ ਪੈਨਿਕ ਦਾ ਮਾਹੌਲ ਹੈਗਾ।
ਰਾਤ ਦਾ ਰੌਲਾ ਇਹੀ ਪੈ ਗਿਆ ਕਿ ਅੰਮ੍ਰਿਤਸਰ ਦੇ ਵਿੱਚ ਵੀ ਵਿਸਫੋਟ ਹੋਏ ਨੇ, ਇਸ ਲਈ ਲੰਮਾ ਬਲੈਕ ਆਊਟ ਇਹ ਕਰਨਾ ਪਿਆ। ਗੁਰਦਾਸਪੁਰ ਦੇ ਵਿੱਚ ਵੀ ਇੱਕ ਵਾਰ ਰੌਲਾ ਪੈ ਗਿਆ, ਗੁਰਦਾਸਪੁਰ ਦੇ ਵਿੱਚ ਵੀ ਜੀ ਕੋਈ ਇਹੋ ਜਿਹੀ ਚੀਜ਼ ਡਿੱਗੀ ਆ ਕੇ ਜਿਹੜੀ ਸ਼ਾਇਦ ਬੰਬ ਹੋ ਸਕਦੀ ਹੈ, ਪਰ ਉਹ ਨਹੀਂ ਸੀਗਾ। ਇਹ ਸਾਰਾ ਡਰ ਦੇ ਮਾਹੌਲ ਦੇ ਵਿੱਚੋਂ ਹੀ ਆਉਂਦੀਆਂ ਚੀਜ਼ਾਂ। ਜਦੋਂ ਬੰਦਿਆਂ ਨੂੰ ਇਹ ਲੱਗਦਾ ਨਾ ਵੀ ਚਾਹੇ ਕਿਤੇ ਛੋਟਾ ਵੀ ਪਟਾਕਾ ਵੱਜਿਆ ਤਾਂ ਇਹ ਲੱਗਣ ਲੱਗ ਜਾਂਦਾ ਸ਼ਾਇਦ ਹਮਲਾ ਹੋ ਗਿਆ ਜਾਂ ਬਾਕੀ ਦੀਆਂ ਚੀਜ਼ਾਂ। ਇਹ ਆਪਾਂ ਦੇਖਿਆ ਹੀ ਹੈ, ਜਿਹੜੀਆਂ ਖਬਰਾਂ ਛਪੀਆਂ ਅੱਜ, ਫੋਟੋਆਂ ਵੀ ਛਪੀਆਂ ਨੇ, ਕੱਲ੍ਹ ਤੋਂ ਆ ਰਹੀਆਂ ਨੇ ਕਿ ਬਾਰਡਰ ਏਰੀਏ ਦੇ ਕਾਫੀ ਬੰਦੇ ਪਿੱਛੇ ਹਟ ਰਹੇ ਨੇ ਆਪਣਾ ਸਮਾਨ ਭਰ ਕੇ। ਉਹ ਸਾਰੇ ਮਾਹੌਲ ਦੇ ਵਿੱਚ ਇਹ ਮਾਹੌਲ ਤਾਂ ਬਣਿਆ ਹੀ ਹੋਇਆ ਲਗਾਤਾਰ ਦੋਨੇ ਪਾਸੇ, ਉਧਰਲੀ ਸਾਈਡ ਵੀ ਤੇ ਇਧਰਲੀ ਸਾਈਡ ਵੀ, ਜਿਹੜਾ ਇਸ ਪੱਧਰ ਦੇ ਉੱਤੇ ਜਾ। ਤੇ ਹੁਣ ਇਹਦੇ ਤੇ ਚਾਰਾਜੋਈ ਹੋ ਰਹੀ ਹੈ ਲਗਾਤਾਰ। ਤਾਂ ਦੇ ਵਿੱਚ ਇੱਕ ਗੱਲ ਜ਼ਰੂਰ ਆ ਰਹੀ ਹੈ ਕਿ ਸ਼ਾਇਦ ਜੇ ਓਪਨ ਜ਼ਿਆਦਾ ਹਮਲੇ ਹੋਣੇ ਹੁੰਦੇ, ਅੱਜ ਦੀ ਰਾਤ ਲੰਘ ਗਈ, ਇਹਦੇ 'ਚ ਹੋ ਜਾਂਦੇ ਇੱਕ ਦੂਜੇ ਵੱਲੋਂ। ਤੇ ਜਿਹੜਾ ਇਹ ਥੋੜਾ ਜਿਹਾ ਰਿਸਟ੍ਰੇਨ ਹੈਗਾ, ਨਾ ਇਧਰੋਂ ਅਜੇ ਦੁਬਾਰਾ ਕੋਈ ਹਮਲੇ ਵਾਲੀ ਕੋਈ ਉਹੋ ਜਿਹੀ ਗੱਲ ਹੋਈ ਹੈ, ਨਾ ਉਧਰੋਂ ਅਜੇ ਕੋਈ ਉਹੋ ਜਿਹੀ ਗੱਲ। LOC ਤੇ ਫਾਇਰਿੰਗ ਅਲੱਗ ਗੱਲ ਹੈ, ਤੇ ਇੱਕ ਹੁੰਦਾ ਕਿ ਜਾ ਕੇ ਕਿਤੇ ਹਮਲਾ ਕਰਨਾ ਜਾਂ ਕੋਈ ਹਮਲਾ ਖੋਲ ਦੇਣਾ, ਐਲਾਨ ਕਰਨਾ ਜਾਂ ਕੁਝ ਕਰਨਾ, ਉਹਦੇ ਤੋਂ ਸ਼ਾਇਦ ਬਚਿਆ ਜਾ ਰਿਹਾ, ਕਿਉਂਕਿ ਪਾਕਿਸਤਾਨੀ ਹਕੂਮਤ ਨੂੰ ਵੀ ਪਤਾ ਹੈ ਕਿ ਲੜਾਈ ਕਿੰਨੀ ਮਹਿੰਗੀ ਪੈਂਦੀ ਹੈ। ਔਰ ਸਾਡੇ ਵੀ ਸ਼ਾਇਦ ਇਹ ਸੋਚ ਸਮਝ ਕੇ ਇਹਨਾਂ ਨੇ ਇਹ ਫੈਸਲਾ ਕੀਤਾ ਸੀਗਾ ਕਿ ਇੱਥੋਂ ਤੱਕ ਆਪਾਂ ਸੀਮਤ ਰੱਖਣਾ, ਪਹਿਲਾਂ ਆਪਾਂ ਉਸ ਪਾਸੇ ਵੱਲ ਨਹੀਂ ਜਾਣਾ। ਜੇ ਤਾਂ ਇੱਥੇ ਤੱਕ ਚੱਲ ਜੇ ਕੰਮ, ਹੁਣ ਜੋ ਹੋਣਾ ਸੀ ਹੋਇਆ। ਅਗਲਾ ਕਹਿੰਦਾ, ਜਿਵੇਂ ਅਗਲਾ ਕਹਿੰਦਾ ਨਾ, ਜਿੰਨਾ ਡੈਮੇਜ ਹੋ ਗਿਆ ਹੋਣਾ ਸੀ, ਕੋਈ ਵੀ ਗੱਲ ਦਾ ਇੱਕ ਦੂਜੇ ਤੋਂ ਹੋ ਜਾਂਦਾ, ਇਹ ਹੋਰ ਨਾ ਹੋਵੇ ਅੱਗੇ। ਤੇ ਜੇ ਹੋਰ ਹੁੰਦਾ ਤਾਂ ਜਿਹੜੀ operation sindoor ਹੈਗਾ, ਤੇ ਜੇ ਵਿਧਵਾਵਾਂ ਦੇ ਕਰਕੇ ਇਹ ਕੀਤਾ ਕਿ ਕਿੰਨੀਆਂ ਵਿਧਵਾਵਾਂ ਦੇ ਪਤੀ ਚਲੇ ਗਏ, ਜੇ ਵੱਡੀ ਜੰਗ ਚ ਕਨਵਰਟ ਹੁੰਦੀ ਹੈ, ਲੱਗਦੀ ਹੈ, ਤਾਂ ਵੱਡੀ ਜੰਗ ਦੇ ਵਿੱਚ ਤਾਂ ਪਤਾ ਨਹੀਂ ਕਿੰਨਿਆਂ ਦੇ ਸੰਧੂਰ ਜਾਣਗੇ, ਕਿੰਨਿਆਂ ਦਾ ਕੀ ਹੋਏਗਾ, ਕੀ ਹੈ, ਉਹ ਤਾਂ ਸਭ ਨੇ ਦੇਖਿਆ ਹੀ ਹੋਇਆ, ਉਹ ਕੋਈ ਕਹਿਣ ਦੀ ਗੱਲ ਨਹੀਂ ਹੈ। ਜਦੋਂ ਵੀ ਇਹੋ ਜਿਹੀਆਂ ਜੰਗਾਂ ਲੱਗਦੀਆਂ ਨੇ ਤਾਂ ਉਹਦੇ 'ਚ ਫਿਰ ਬੇਹਿਸਾਬਾ ਜਿਹੜਾ ਨੁਕਸਾਨ ਹੋ ਜਾਂਦਾ, ਕਰਨਾ ਫਿਰ ਫੈਸਲਾ ਉੱਥੇ ਹੀ ਪੈਂਦਾ। ਹੁਣ ਭਾਰਤ ਤੇ ਪਾਕਿਸਤਾਨ ਦੇ ਵਿੱਚ ਜੇ 65 ਦੀ ਲੜਾਈ ਹੋਈ ਤਾਂ ਸਮਝੌਤਾ ਤਾਸ਼ਕੰਦ ਜਾ ਕੇ ਹੋਇਆ, ਰੂਸ ਦੇ ਸੋਵੀਅਤ ਯੂਨੀਅਨ ਦੇ ਇੱਕ ਸ਼ਹਿਰ ਦੇ ਵਿੱਚ। ਜੇ 71 ਦੀ ਲੜਾਈ ਹੋਈ ਤਾਂ ਸਾਡੇ ਸਿਮਲਾ ਐਗਰੀਮੈਂਟ ਹੋਇਆ, ਔਰ ਜਿਹਨੂੰ ਉਹ ਪਾਕਿਸਤਾਨ ਹੁਣ ਕਹਿੰਦਾ ਕਿ ਅਸੀਂ ਸਿਮਲਾ ਸਮਝੌਤੇ ਸਮੇਤ ਸਾਰੇ ਸਸਪੈਂਡ ਕਰਤੇ, ਉਹ ਇਹਦੇ ਜਵਾਬ 'ਚ, ਕਿਉਂਕਿ ਜਦੋਂ ਸਾਡੇ ਜਿਹੜੀ ਹੈ ਵਾਟਰ ਟ੍ਰੀਟੀ ਹੈ, ਉਹ ਇੰਡਸ ਵਾਟਰ ਟ੍ਰੀਟੀ ਤੋਂ ਲੈ ਕੇ ਇਹ ਸਸਪੈਂਡ ਕੀਤੀਆਂ, ਇਹ ਇੱਕ ਦੂਜੇ ਦੇ ਜਵਾਬ 'ਚ ਇੱਕ ਕੂਟਨੀਤਿਕ ਜਿਹੜੇ ਫੈਸਲੇ ਜਾਂ ਇਕਨੋਮਿਕ ਫੈਸਲੇ ਸੀਗੇ। ਹੁਣ ਜਿਹੜਾ ਇੱਕ ਮਾਹੌਲ ਹੈ ਕਿ ਜਿਸ ਲੈਵਲ ਦਾ ਤਣਾਅ ਹੈ, ਇਹ ਤਣਾਅ ਜੇ ਤਾਂ ਰਿਸਟ੍ਰੇਨ ਰਹਿੰਦਾ ਇੱਕ ਦੂਜੇ ਦੇ ਮਾਮਲੇ, ਫਿਰ ਚੱਲਦਾ ਤਾਂ ਉਦੋਂ ਬਾਅਦ ਹੁਣ ਲੱਗਦਾ ਨਹੀਂ, ਇੱਕ ਮਾਹੌਲ ਜਿਹੋ ਜਿਹਾ ਬਣਦਾ ਜਾ ਰਿਹਾ ਜਿਹੜਾ ਆਹ ਦੋ ਰਾਤਾਂ ਦੇ ਤੋਂ ਬਾਅਦ, ਪਹਿਲੀ ਰਾਤ ਬਹੁਤ ਪੈਨਿਕ ਸੀ, ਅਗਲੀ ਰਾਤ ਜੇ ਰਹੀ ਤਾਂ ਸ਼ਾਇਦ ਇਹ ਉਮੀਦ ਕੀਤੀ ਜਾਣੀ ਚਾਹੀਦੀ ਹੈ ਕਿ ਮਾਮਲਾ ਅਮਨ ਸ਼ਾਂਤੀ ਵੱਲ ਨੂੰ ਹੀ ਅੱਗੇ ਵਧੇ ਤਾਂ ਜ਼ਿਆਦਾ ਬਿਹਤਰ ਹੈ, ਸਾਰਿਆਂ ਦੇ ਪੱਖ 'ਚ ਹੈ।
ਜੀ ਜੀ ਸਰਦਾਰ ਹਮੀਰ ਸਿੰਘ ਜੀ, ਤੁਸੀਂ ਜਿਵੇਂ ਗੱਲ ਕਰ ਰਹੇ ਹੋ ਕਿ ਪਾਕਿਸਤਾਨ ਦੇ ਰੱਖਿਆ ਮੰਤਰੀ ਦਾ ਬਿਆਨ ਕੁਝ ਮੀਡੀਆ ਅਦਾਰਿਆਂ ਵੱਲੋਂ ਨਸ਼ਰ ਕੀਤਾ ਗਿਆ ਕਿ ਉਹਨਾਂ ਨੇ ਕਿਹਾ ਕਿ ਜੀ ਜੇ ਇਹ ਤੋਂ ਅੱਗੇ ਭਾਰਤ ਕਾਰਵਾਈ ਨਹੀਂ ਕਰਦਾ ਫਿਰ ਅਸੀਂ ਵੀ ਕੋਈ ਐਕਸ਼ਨ ਨਹੀਂ ਕਰਾਂਗੇ, ਪਰ ਜਿਵੇਂ LOC ਤੇ ਗੋਲੀਬਾਰੀ ਤਾਂ ਹੋ ਰਹੀ ਆ, ਸੀਜ਼ ਫਾਇਰ ਦਾ ਉਲੰਘਣ ਹੋ ਰਿਹਾ, ਪਰ ਇਹ ਗੱਲ ਇੱਕ ਟਰੰਪ ਨੇ ਕਹੀ। ਟਰੰਪ ਕਹਿੰਦਾ ਵੀ ਬਸ ਠੀਕ ਹੈ, ਹੁਣ ਇੱਥੋਂ ਤੱਕ ਹੋ ਗਿਆ, ਬਹੁਤ ਹੈ, ਇਹ ਤੋਂ ਅੱਗੇ ਕੁਝ ਨਹੀਂ, ਦੋਵਾਂ ਨਾਲ ਮੇਰੇ ਸੰਬੰਧ ਨੇ, ਇਸ ਲਈ ਮੈਂ ਦੋਵਾਂ ਨੂੰ ਕਹਿਣਾ ਚਾਹੁੰਦਾ। ਕੀ ਇਹ ਹੁਣ ਟਰੰਪ ਦੀ ਮੰਨ ਲਈ ਜਾਊਗੀ ਜਾਂ ਸਰਬ ਦਲ ਦੀ ਜਿਹੜੀ ਅੱਜ ਬੈਠਕ ਬੁਲਾਈ ਜਾ ਰਹੀ ਹੈ ਕੇਂਦਰ ਵੱਲੋਂ, ਉਹਦੇ ਵਿੱਚ ਇਹ ਉਸ ਦਿਨ ਦੇ ਮਿਸ਼ਨ ਸਿੰਦੂਰ ਨੂੰ ਬਰੀਫ ਕੀਤਾ ਜਾਊਗਾ, ਜਾਂ ਇਹ ਤਿਆਰੀ ਹੈ ਕਿ ਉਹਦੇ ਨਾਲ ਫੇਰ ਸਲਾਹ ਕਰਕੇ ਕਿ ਆਪਾਂ ਅੱਗੇ ਕੋਈ ਕਾਰਵਾਈ ਕਰੀਏ ਕਿ ਇਹਨੂੰ ਇੱਥੇ ਰੋਕ ਲਈਏ, ਉਹਦੇ ਬਾਰੇ ਕੋਈ ਮਸ਼ਵਰਾ ਹੋ ਸਕਦਾ?
ਇਹ ਦੋ ਗੱਲਾਂ ਨੇ, ਇਕੱਲਾ ਡੋਨਲਡ ਟਰੰਪ ਨੇ ਨਹੀਂ, ਦੁਨੀਆ ਦੇ ਹੋਰ ਬਹੁਤ ਸਾਰੇ ਲੀਡਰਾਂ ਨੇ ਵੀ ਕਿਹਾ ਜਿਹੜੇ ਆਪੋ ਆਪਣੇ ਉਹਦੇ 'ਚ ਨੇ ਕਿ ਲੜਾਈ ਅੱਗੇ ਨਾ ਵਧਾਓ, ਇਹ ਫਲੈਸ਼ ਪੁਆਇੰਟ ਹੈ ਬਹੁਤ ਜ਼ਿਆਦਾ ਤੇ ਜੋ ਵੀ ਹੋ ਗਿਆ। ਔਰ ਦੋਨਾਂ ਨੇ ਇਹ ਵੀ ਕਿਹਾ ਕਿ ਇਸ਼ਾਰਾ ਦਿੱਤਾ ਕਿ ਦੋਨਾਂ ਨੂੰ ਆਪੋ ਆਪਣੀ ਕੰਸਟੀਚੁਐਂਸੀ ਨੂੰ ਜੋ ਜਵਾਬ ਦੇਣਾ ਸੀਗਾ ਜਾਂ ਲੋਕਾਂ ਨੂੰ ਕਹਿਣਾ ਸੀਗਾ ਵੀ ਹਾਂ ਭਾਈ ਇੰਨਾ ਅਸੀਂ ਕਰਤਾ, ਦੇਖੋ ਤੁਸੀਂ ਕਹਿਤਾ ਸੀ ਅਸੀਂ ਪੁਲਵਾਮਾ ਵਾਲੇ, ਇਹਦੇ ਵਾਲੇ ਪਹਿਲਗਾਮ ਵਾਲੇ ਅੱਤਵਾਦੀ ਦਾ ਟਿਕਾਣਾ ਜਿੱਥੋਂ ਓਰੀਜਨ ਹੁੰਦੇ ਨੇ ਉਹੀ ਹੁਣ ਢਾਤੇ ਨੇ ਜਾਂ ਉਹ ਰੱਦ ਕਰਤੇ ਨੇ। ਉਧਰ ਪਾਕਿਸਤਾਨ ਕਹਿੰਦਾ ਆਪਾਂ ਪੂਰਾ ਜਵਾਬ ਦੇਤਾ ਜੀ, ਹੁਣ ਉਹ ਆਪਣੀ ਕੰਸਟੀਚੁਐਂਸੀ ਨੂੰ ਕੇਟਰ ਕਰ ਰਹੇ ਨੇ। ਫੌਜ ਆਪਣਾ ਮੂੰਹ ਮੁਲਾਜ਼ਾ ਆਪਣੇ ਲੋਕਾਂ ਲਈ ਵੀ ਰੱਖਣਾ ਹੁੰਦਾ, ਜਿਵੇਂ ਅਗਲਾ ਕਹਿੰਦਾ ਨਾ ਵੀ ਕੇਵਲ ਉਹਨਾਂ ਕੀ ਹੈ ਤੇ ਹੁਣ ਤੁਸੀਂ ਬੰਦ ਕਰ ਦਿਓ। ਬਿਆਨਬਾਜ਼ੀ ਤਾਂ ਦੇਖੋ ਹੁੰਦੀ ਰਹਿੰਦੀ ਹੈ, ਬਿਆਨਬਾਜ਼ੀ ਦੇ ਵਿੱਚ ਤਾਂ ਕਈ ਵਾਰ ਜਿਹੜਾ ਬੰਦਾ ਬਿਲਕੁਲ ਪਿੱਛੇ ਹਟਣ ਲਈ ਤਿਆਰ ਹੁੰਦਾ, ਪਰ ਓਪਨ ਬਿਆਨਬਾਜ਼ੀ 'ਚੋਂ ਪਿੱਛੇ ਨਹੀਂ ਹਟ ਸਕਦਾ ਉਨਾ ਚਿਰ ਜਿੰਨਾ ਚਿਰ ਅੰਦਰ ਖਾਤੇ ਕਿਤੇ, ਜਾਂ ਜਿਹਨੂੰ ਕਹਿ ਰਹੇ ਆ ਕਿ ਅੱਜ ਤੱਕ ਇਹ ਗੱਲ ਸਾਹਮਣੇ ਤਾਂ ਕੋਈ ਨਹੀਂ ਆਈ ਕਿ ਜਿਹੜੀ ਪਰਦੇ ਦੇ ਪਿੱਛੇ ਕੋਈ ਨੈਗੋਸ਼ੀਏਸ਼ਨ ਹੁੰਦੀਆਂ ਰਹਿੰਦੀਆਂ ਨੇ ਕਈ ਵਾਰ ਕਿਸੇ ਨਾ ਕਿਸੇ ਧਿਰ ਰਾਹੀਂ, ਕਿਸੇ ਨਾ ਕਿਸੇ ਗੱਲ ਰਾਹੀਂ, ਕਿ ਉਹ ਜਦੋਂ ਕੰਪਲੀਟ ਹੋ ਜਾਂਦੀਆਂ ਨੇ ਫਿਰ ਗੱਲ ਸਾਹਮਣੇ ਆਉਂਦੀ ਹੈ ਵੀ ਚਲੋ ਜੀ ਠੀਕ ਹੈ, ਹੋ ਗਿਆ। ਪਰ ਇਹਨਾਂ ਕੰਟਰੀਜ਼ ਦਾ ਰੋਲ ਰਹਿੰਦਾ, ਜਿਵੇਂ ਅਮਰੀਕਾ ਵਰਗੇ ਤਾਕਤਵਰ ਕੰਟਰੀ ਦਾ ਜਾਂ ਬਾਕੀ ਹੈ, ਰੋਲ ਕੀ ਰਹਿੰਦਾ ਕਿ ਜਦੋਂ ਈਵਨ ਕਾਰਗਿਲ ਵੀ ਲੱਗੀ ਹੈ, ਤੁਸੀਂ ਦੇਖੋ ਕਾਰਗਿਲ ਦੀ ਇੱਕ ਤਾਂ ਸੀਮਤ ਰਹੀ, ਪੰਜਾਬ ਵਾਲੇ ਪਾਸੇ ਕੋਈ ਫਾਇਰਿੰਗ ਨਹੀਂ ਹੋਈ, ਦੋਨੇ ਪੰਜਾਬਾਂ 'ਚ ਨਹੀਂ ਉਦੋਂ ਹੋਈ ਸੀ, ਉਦੋਂ ਲੜਾਈ ਕਸ਼ਮੀਰ ਤੇ ਉਧਰ ਹੀ ਲੜੀ ਗਈ ਹੈ ਜਿਹੜੀ ਵੀ ਕਾਰਗਿਲ ਦੀ ਲੜਾਈ ਲੜੀ ਗਈ। ਉਦੋਂ ਬਾਅਦ ਪਾਕਿਸਤਾਨ ਵਾਲੇ ਤਾਂ ਜਿਹੜਾ ਪ੍ਰਾਈਮ ਮਿਨਿਸਟਰ ਸੀ ਉਹਨੂੰ ਉਹਨਾਂ ਨੇ ਉੱਥੇ ਸੱਦਿਆ ਅਮਰੀਕਾ, ਤੇ ਸਾਡੇ ਪ੍ਰਾਈਮ ਮਿਨਿਸਟਰ ਜਿਹੜੇ ਵਾਜਪਾਈ ਸਾਹਿਬ ਸੀ ਉਹਨਾਂ ਨਾਲ ਟੈਲੀਫੋਨ ਤੇ ਗੱਲ ਹੋਈ, ਜਿਹੜੀਆਂ ਉਦੋਂ ਦੀਆਂ ਖਬਰਾਂ ਨੇ। ਦੋਨਾਂ ਨੂੰ ਕਿਹਾ ਵੀ ਹੁਣ ਤੁਸੀਂ ਇਹ ਬੰਦ ਕਰੋ ਤੇ ਬਾਕੀ ਦੀਆਂ ਚੀਜ਼ਾਂ ਨੇ। ਹਾਲਾਂਕਿ ਕਾਰਗਿਲ ਦੇ ਵਿੱਚ ਤਾਂ ਸਿੱਧਾ ਸੀਗਾ, ਪਾਕਿਸਤਾਨੀ ਆ ਕੇ ਇੱਧਰਲੇ ਚੌਕੀਆਂ ਤੇ ਬਹਿ ਗਏ ਸੀਗੇ ਤੇ ਬਿਲਕੁਲ ਹੀ ਉਹਨੂੰ ਕਿਹਾ ਜਾਂਦਾ ਸੀ ਕਿ ਇੱਕ ਪਾਸੇ ਗੱਲਬਾਤ ਚੱਲ ਰਹੀ ਹੈ ਤੇ ਦੂਜੇ ਪਾਸੇ ਤੁਸੀਂ ਛੁਰਾ ਘੋਂਪ ਰਹੇ ਹੋ ਪਿੱਠ ਦੇ ਵਿੱਚ। ਉਹ 'ਚ ਬਹੁਤ ਜਾਨਾਂ ਨੁਕਸਾਨ ਵੀ ਹੋਇਆ, ਪਰ ਉਹਨੂੰ ਪਿੱਛੇ ਹਟਣਾ ਪਿਆ ਉਹ ਸਾਰੇ ਮਾਮਲੇ ਦੇ ਵਿੱਚੋਂ ਜਾ ਕੇ।
ਉਹ ਇੱਕ ਅਲੱਗ ਆ। ਉਹਨੇ ਨੁਕਸਾਨ ਕਰਾ ਕੇ ਤੇ ਫਿਰ ਜਿੱਤ ਹਾਰ ਦਾ ਕੋਈ ਫੈਸਲਾ ਨਹੀਂ, ਉੱਥੇ ਉੱਥੇ ਚਲੇ ਜਾਓ ਜਿੱਥੇ ਜਿੱਥੇ ਹੈਗੇ ਹੋ, ਫਿਰ ਉਹਦੇ ਚੋਂ ਕੁਝ ਨਿਕਲਦਾ ਨਹੀਂ ਹੈ। ਇਹ ਠੀਕ ਹੈ ਕਿ ਗੁੱਸੇ ਸਾਰੇ ਹੈਗੇ ਨੇ। ਜਿਹੜੀ ਹੈਗੀ ਆ all party meeting, all party meeting ਦੇ ਵਿੱਚ ਇਹ ਦੋ ਗੱਲਾਂ 'ਚ ਫਰਕ ਹੈ। ਜਿਹੜੀ ਤੁਸੀਂ ਦੇਖੋ ਕਿ ਜਿਹੜੀ ਪੁਲਵਾਮਾ ਦਾ ਅਟੈਕ ਹੋਇਆ ਸੀ, ਜਿੱਥੇ ਪੁਲਵਾਮਾ ਦੇ ਵਿੱਚ ਸਾਡੇ ਕਿੰਨੇ ਜਿਹੜੇ ਸ਼ਹੀਦ ਹੋਏ ਸਿਕਿਉਰਿਟੀ ਫੋਰਸਸ ਦੇ ਮੁਲਾਜ਼ਮ ਜਿਹੜੇ ਨੇ, ਉਦੋਂ ਇਲੈਕਸ਼ਨ ਚੱਲ ਰਹੀ ਸੀ, ਬੀਜੇਪੀ ਨੇ ਉਹਨੂੰ ਪੂਰਾ ਭੁਨਾਇਆ ਉਸ ਲੈਵਲ ਤੇ। ਜਦੋਂ ਸਵਾਲ ਪੁੱਛਿਆ ਕਿਸੇ ਨੇ, ਉਦੋਂ ਸਵਾਲ ਉਲਟਾ ਆ ਗਿਆ ਵੀ ਤੁਸੀਂ ਮਿਲਟਰੀ ਤੇ ਅਟੈਕ ਕਰ ਰਹੇ ਹੋ। ਉਦੋਂ ਵੋਟਾਂ 'ਚ ਇੱਕ ਲਾਭ ਲੈਣ ਦਾ ਕੁਐਸਚਨ ਸੀ। ਆਲ ਪਾਰਟੀ ਜਿਹੜੇ ਆਪੋਜੀਸ਼ਨ ਸੀ, ਉਹ ਕਹੀ ਗਏ ਕਿ ਸਾਨੂੰ ਤੁਸੀਂ ਭਰੋਸੇ 'ਚ ਨਹੀਂ ਰਹਿ ਰਹੇ, ਨਰੋਲ ਪੋਲਿਟਿਕਸ ਕਰ ਰਹੇ ਹੋ ਜਾਂ ਬਾਕੀ ਦੀਆਂ ਚੀਜ਼ਾਂ। ਹੁਣ ਥੋੜਾ ਫਰਕ ਹੈ ਇਹਨਾਂ ਗੱਲਾਂ ਦੇ ਵਿੱਚ। ਹੁਣ ਉਹਨਾਂ ਨੇ ਪਹਿਲਾਂ ਕਰਨ ਤੋਂ ਵੀ ਆਲ ਪਾਰਟੀ ਮੀਟਿੰਗ ਸੱਦੀ ਸੀ, ਉੱਥੇ ਬਰੀਫ ਕੀਤਾ। ਆਲ ਪਾਰਟੀ ਮੀਟਿੰਗ ਨੂੰ ਉਹਨਾਂ ਨੇ ਸਾਰਿਆਂ ਨੇ ਕਿਹਾ ਵੀ ਅਸੀਂ ਤੁਹਾਡੇ ਨਾਲ ਜੋ ਵੀ ਕਰੋਗੇ। ਹਾਲਾਂਕਿ ਬਾਹਰ ਉਹ ਇਹ ਸਵਾਲ ਉਠਾਉਂਦੇ ਰਹੇ ਕਿ ਤੁਸੀਂ ਉਹ ਬੰਦੇ ਆਏ ਕਿਵੇਂ, ਉੱਥੇ ਸਿਕਿਉਰਿਟੀ ਕਿਉਂ ਨਹੀਂ ਸੀ, ਜਵਾਬਦੇਹੀ ਫਿਕਸ ਹੋਣੀ ਚਾਹੀਦੀ ਹੈ, ਜਾਂਚ ਹੋਣੀ ਚਾਹੀਦੀ ਹੈ। ਪਰ ਜਿਹੜਾ ਪਾਕਿਸਤਾਨ ਨਾਲ ਸਿੱਝਣ ਦਾ ਜਾਂ ਇਹ ਟੈਰਰਿਸਟ ਐਕਟੀਵਿਟੀ ਖਿਲਾਫ ਕਾਰਵਾਈ ਕਰਨ ਦਾ ਸੀ, ਉੱਥੇ ਸਾਰੀਆਂ ਪਾਰਟੀਆਂ ਨੂੰ ਲੈ ਲਿਆ ਉਹਦੇ ਚ ਭਰੋਸੇ 'ਚ। ਇਹ ਸਵਾਲ ਜ਼ਰੂਰ ਉੱਠਿਆ ਸੀ ਕਿ ਪ੍ਰਾਈਮ ਮਿਨਿਸਟਰ ਆਪ ਕਿਉਂ ਨਹੀਂ ਆਉਂਦੇ, ਉਹ ਬਿਹਾਰ ਕਿਉਂ ਰੈਲੀ ਕਰਨ ਚਲੇ ਗਏ, ਉਹ ਆਲ ਪਾਰਟੀ ਮੀਟਿੰਗ ਚ ਆਉਣੇ ਚਾਹੀਦੇ ਸੀ। ਹੁਣ ਆਲ ਪਾਰਟੀ ਮੀਟਿੰਗ ਫੇਰ ਰੱਖੀ ਹੈ। ਈਵਨ ਪਹਿਲੀ ਵਾਰ ਹੈ ਕਾਫੀ ਦੇਰ ਬਾਅਦ, ਮਤਲਬ ਕੱਲ ਹੋਮ ਮਿਨਿਸਟਰ ਨੇ ਈਵਨ ਜਿਹੜੇ ਸੂਬੇ ਲੱਗਦੇ ਨੇ ਬਾਰਡਰ ਦੇ ਉੱਤੇ, ਉਹਨਾਂ ਦੇ ਚੀਫ ਮਿਨਿਸਟਰਾਂ, ਚੀਫ ਸੈਕਟਰੀਆਂ ਤੇ ਡੀਜੀਪੀ ਜੀ ਨਾਲ ਵੀ ਗੱਲ ਕੀਤੀ ਹੈ। ਇਹ ਗੱਲ ਨਾਲ ਉਹ ਭਰੋਸੇ 'ਚ ਆ ਜਾਂਦੇ ਨੇ, ਭਰੋਸੇ 'ਚ ਆ ਜਾਂਦੇ ਨੇ ਤਾਂ ਅੰਦਰੂਨੀ ਟਕਰਾਅ ਘਟ ਜਾਂਦਾ ਆਪਸ ਦੇ ਵਿੱਚ ਕਿ ਸਾਨੂੰ ਕਿਹੜਾ ਪੁੱਛ ਰਹੇ ਹੋ, ਤੁਸੀਂ ਕੀ ਕਰ ਰਹੇ ਹੋ। ਇਹ ਆਲ ਪਾਰਟੀ ਮੀਟਿੰਗ ਉੱਥੇ ਤੱਕ ਹੈ, ਭਾਵੇਂ ਐਡੀ ਸਲਾਹ ਨਹੀਂ ਕੋਈ ਕਰੂਗਾ ਵੀ ਆਪਾਂ ਹੁਣ ਅੱਗੇ ਕੀ ਕਰੀਏ ਕੀ ਨਹੀਂ। ਉਹਦੇ 'ਚ ਉਹ ਇੰਨਾ ਹੀ ਕਹਿਣਾ ਹੁੰਦਾ, ਉਹਨਾਂ ਨੇ ਮੋਟਾ ਬਰੀਫ ਕਰ ਦਿੰਦੇ ਨੇ ਤੇ ਨਾਲ ਇਹ ਕਹਿਣਾ ਹੁੰਦਾ ਵੀ ਠੀਕ ਹੈ ਜੀ, ਜਿਵੇਂ ਸਰਕਾਰ ਸਟ੍ਰੈਟਜੀ ਬਣਾਏਗੀ ਆਪਾਂ ਉਵੇਂ ਤੁਹਾਡੇ ਨਾਲ। ਇਹ ਆਮ ਆਦਮੀ ਪਾਰਟੀ ਹੁਣ, ਕਿਉਂਕਿ ਜਦੋਂ ਆਲ ਪਾਰਟੀ ਮੀਟਿੰਗ ਪਹਿਲਾਂ ਹੋ ਗਈ ਤਾਂ ਐਕਸ਼ਨ ਤੋਂ ਬਾਅਦ ਆਲ ਪਾਰਟੀ ਮੀਟਿੰਗ ਦਾ ਮਤਲਬ ਇਹ ਹੈ ਕਿ ਅਸੀਂ ਆਹ ਕੀਤਾ, ਨਹੀਂ ਕੀਤਾ, ਇੱਕ ਵਿਸ਼ਵਾਸ ਚ ਲੈਣ ਜੋਗੀ ਉਹ ਗੱਲ ਹੈ। ਡਿਸੀਜਨ ਸਰਕਾਰ ਨੇ ਹੀ ਲੈਣਾ ਇਹ ਤੋਂ ਬਾਅਦ, ਔਰ ਉਹ ਪੋਲੀਟੀਕਲ ਡਿਸੀਜਨ ਹੋਣਾ, ਫੌਜਾਂ ਦਾ ਵੀ ਨਹੀਂ ਹੋਣਾ। ਫੌਜਾਂ ਨੂੰ ਤਾਂ ਜੋ ਪੋਲੀਟੀਕਲ ਲੀਡਰਸ਼ਿਪ, ਸਾਡੇ ਫੌਜੀ ਰਾਜ ਤਾਂ ਪਾਕਿਸਤਾਨ ਵਾਂਗ ਨਹੀਂ ਹੈ ਜਿੱਥੇ ਫੌਜ ਬਹੁਤ ਡੋਮੀਨੇਟ ਕਰਦੀ ਹੈ। ਸਾਡੇ ਤਾਂ ਜੋ ਪੋਲੀਟੀਕਲ ਹਰਿਆਰਕੀ ਫੈਸਲਾ ਲਏਗੀ ਉਸ ਤਰੀਕੇ ਨਾਲ।
ਚਲੋ, ਤੁਸੀਂ ਡਿਸੀਜਨ ਦੀ ਗੱਲ ਕਰ ਰਹੇ ਹੋ, ਇੱਕ ਡਿਸੀਜਨ ਕੱਲ ਪੰਜਾਬ ਹਰਿਆਣਾ ਹਾਈ ਕੋਰਟ ਚ ਆਇਆ ਪੰਜਾਬ ਦੇ ਪਾਣੀਆਂ ਨੂੰ ਲੈ ਕੇ। ਬੀਬੀਐਮਬੀ ਨੇ ਅਦਾਲਤ ਦਾ ਰੁਖ ਕੀਤਾ ਹੋਇਆ ਸੀਗਾ ਤੇ ਹਾਈ ਕੋਰਟ ਨੇ ਫੈਸਲਾ ਕਰ ਲਿਆ ਕਿ ਪੰਜਾਬ ਪੁਲਿਸ ਡੈਮਾਂ ਦੀ ਸੁਰੱਖਿਆ ਤਾਂ ਕਰੇ, ਪਰ ਕਹਿੰਦੇ ਬੀਬੀਐਮਬੀ ਦੇ ਕੰਮ 'ਚ ਦਖਲ ਨਾ ਦੇਵੇ, ਤੇ ਇਸ ਲਈ ਪੰਜਾਬ ਸਰਕਾਰ ਨੂੰ ਜੇ ਕੋਈ ਤੋਖਲਾ ਤਾਂ ਉਹ ਬੀਬੀਐਮਬੀ ਦੇ ਚੇਅਰਮੈਨ ਰਾਹੀਂ ਉਹ ਕੇਂਦਰ ਕੋਲ ਜਾਵੇ ਤੇ 2 ਤਰੀਕ ਵਾਲੇ ਫੈਸਲਿਆਂ ਨੂੰ ਮੰਨੋ ਜੀ, 2 ਮਈ ਵਾਲੇ ਫੈਸਲਿਆਂ ਨੂੰ। ਇੱਕ ਤਰ੍ਹਾਂ ਨਾਲ ਸਿੱਧੇ ਰੂਪ 'ਚ ਬੀਬੀਐਮਬੀ ਨੂੰ ਦੁਬਾਰਾ ਚਾਬੀਆਂ ਫੜਾਉਣ ਦੀ ਗੱਲ ਆਈ ਹੈ ਕਿ ਚਾਬੀਆਂ ਫੜਾਓ ਜੀ, ਉਹ ਪਾਣੀ ਰਿਲੀਜ਼ ਕਰਨਾ ਚਾਹਣ ਤੇ ਕਰ ਦੇਣ।
ਪਰ ਪੰਜਾਬ ਮੈਨੂੰ ਲੱਗਦਾ ਆਪਣੇ ਸਟੈਂਡ ਤੇ ਅਜੇ ਵੀ ਕਾਇਮ ਹੈ। ਮੈਂ ਤੁਹਾਤੋਂ ਅਗਾਂਹ ਸਮਝਣਾ ਚਾਹੁੰਦਾ ਕਿ ਇਹਦੇ ਲਈ ਫਿਰ ਅਗਲਾ ਪੈਂਤੜਾ ਕੀ ਹੈ? ਜੇ ਅਦਾਲਤੀ ਹੁਕਮ ਅਜਿਹਾ ਆ ਗਿਆ ਕਿ ਹੁਣ ਚਾਬੀਆਂ ਸੌਂਪ ਦਿੱਤੀਆਂ ਜਾਣਗੀਆਂ, ਕਿ 20 ਤਰੀਕ ਤੋਂ ਪਹਿਲਾਂ ਪਾਣੀ ਛੱਡਿਆ ਜਾ ਸਕਦਾ, ਜਾਂ ਪੰਜਾਬ ਸਰਕਾਰ ਅੱਗੇ ਕਿਹੜਾ ਰਾਹ ਅਖਤਿਆਰ ਕਰ ਸਕਦੀ ਹੈ?
ਇਹ ਬਹੁਤ ਵੱਡੇ ਪੱਧਰ ਤੇ ਮੁੱਦਾ ਉੱਭਰਿਆ ਸੀ। ਉਹ ਤਾਂ ਜਿਹੜਾ ਆਹ ਮਾਮਲਾ ਆ ਗਿਆ ਇੱਕ, ਜਿਹੜਾ ਸਰਜੀਕਲ ਸਟ੍ਰਾਈਕ ਦਾ ਜਾਂ ਬਾਕੀ ਰੌਲਾ ਇੱਕ ਪੈ ਗਿਆ, ਉਹਦੇ ਨਾਲ ਦਬ ਗਿਆ ਇੱਕ ਲੈਵਲ ਤੇ, ਉਹ ਰੁਲ ਗਿਆ ਉਸ ਲੈਵਲ ਤੇ। ਪਰ ਜਿਹੜਾ ਇਹ ਫੈਸਲਾ ਹੈ ਹਾਈ ਕੋਰਟ ਦਾ, ਇਹ ਤਾਂ ਕਲੀਅਰ ਕੱਟ ਹੈ ਕਿ ਤੁਸੀਂ ਉਹ ਰਾਈਟ BBMB ਨੂੰ ਦੇ ਦਿੱਤਾ ਹੈ ਪਾਣੀ ਰੈਗੂਲੇਟ ਕਰਨ ਦਾ, ਬਾਕੀ ਚੀਜ਼ਾਂ ਦਾ ਸਾਰਾ ਅੱਗੇ ਫੈਸਲੇ ਕਰਨ ਦਾ ਵੀ। ਔਰ ਪੰਜਾਬ ਕਹਿ ਰਿਹਾ ਸੀ ਕਿ ਉਹ ਪ੍ਰਬੰਧਕੀ ਬਾਡੀ ਹੈ, ਤੇ ਦੂਜੀ ਗੱਲ ਇਹ ਹੈ ਕਿ 60% ਖਰਚ ਵੀ ਪੰਜਾਬ ਕਰੇ ਤੇ ਸਾਡਾ ਰੋਲ ਵੀ ਉਹ ਹੋਵੇ ਤੇ ਵੋਟਾਂ ਰਾਹੀਂ ਦੂਜੇ ਧਿਰਾਂ ਫੈਸਲਾ ਕਰ ਜਾਣ, ਇਹ ਇਨਸਾਫ ਨਹੀਂ ਹੈ, ਜਸਟਿਸ ਨਹੀਂ ਹੈ। ਹੁਣ ਜਦੋਂ ਇਹ ਹੋ ਗਿਆ ਕਿ BBMB ਦੀ ਜੇ ਨਹੀਂ ਮੰਨਦੇ ਤਾਂ ਗਵਰਨਮੈਂਟ ਆਫ ਇੰਡੀਆ ਕੋਲ ਜਾਊਗਾ, ਗਵਰਨਮੈਂਟ ਆਫ ਇੰਡੀਆ ਜਲਦੀ ਤੋਂ ਜਲਦੀ ਇਹਦਾ ਫੈਸਲਾ ਕਰਿਆ ਕਰੇਗੀ। ਤੇ ਪੰਜਾਬ ਦੀ ਪੁਲਿਸ ਨੂੰ ਕਹਿਤਾ ਕਿ ਤੁਸੀਂ ਡੇ ਟੂ ਡੇ ਮਾਮਲਿਆਂ ਦੇ ਵਿੱਚ ਦਖਲ ਨਹੀਂ ਦਿਓਗੇ। ਔਰ ਇਹਨਾਂ ਨੇ ਵੀ ਹਲਫੀਆ ਬਿਆਨ ਦਿੱਤਾ ਸੀ ਸਾਡੇ ਵਾਲਿਆਂ ਨੇ ਕਿ ਪੁਲਿਸ ਉੱਥੇ ਦਖਲ ਨਹੀਂ ਦੇ ਰਹੀ, ਉਹ ਤਾਂ ਸੁਰੱਖਿਆ ਦੇ ਐਂਗਲ ਤੋਂ ਬੈਠੀ ਹੋਈ ਹੈ। ਹੁਣ ਚੈਲੰਜ ਇਹ ਖੜਾ ਹੈ ਅਜੇ ਸਭ ਤੋਂ ਬੜਾ, ਇੱਕ ਤਾਂ ਲੰਮੇ ਦਾ ਚੈਲੰਜ ਹੈ ਕਿ ਉਹ ਲੜਾਈ ਪੰਜਾਬ ਕਿਵੇਂ ਲੜੂਗਾ ਕਿ BBMB ਫਿਰ ਜਿਵੇਂ ਫਿਰ ਤਾਂ ਰਸਤਾ ਹੀ ਸਾਫ਼ ਹੋ ਗਿਆ, ਜਿਵੇਂ ਮਰਜ਼ੀ ਕਰਿਆ ਕਰੂ, ਗਵਰਨਮੈਂਟ ਆਫ ਇੰਡੀਆ ਕੋਲ ਭੇਜਿਆ ਕਰੂ। ਨਾਰਮਲੀ ਗਵਰਨਮੈਂਟ ਆਫ ਇੰਡੀਆ ਦੇ ਡਿਸੀਜਨ ਜਿਹੜੇ ਨੇ ਉਹ ਪੰਜਾਬ ਦੇ ਪੱਖ 'ਚ ਨਹੀਂ ਜਾ ਰਹੇ, ਸਭ ਦੇ ਸਾਹਮਣੇ ਦਿਖਾਈ ਦੇ ਰਹੇ ਜਿੰਨੇ ਵੀ ਹੋਏ ਨੇ। ਤੇ ਇਹ ਤੋਂ ਬਾਅਦ ਜੇਕਰ ਹੁਣ ਇਹ ਫੈਸਲਾ ਲਗਾਤਾਰ ਹੋ ਜਾਂਦਾ ਤੇ ਜਿਹੜਾ ਇਮੀਡੀਏਟ ਮਾਮਲਾ 21 ਮਈ ਤੱਕ ਉਹ ਪੰਜਾਬ ਨੂੰ ਕਹਿੰਦੇ ਨੇ ਛੱਡੋ ਪਾਣੀ, ਤੇ ਜੇ ਤਾਂ ਹੁਣ 21 ਮਈ ਤੱਕ ਪੰਜਾਬ ਪਾਣੀ ਛੱਡ ਦਿੰਦਾ ਤਾਂ ਫਿਰ ਐਡੇ ਹੋ ਹੱਲੇ ਦਾ ਮਤਲਬ ਕੀ ਸੀ ਨਾ? ਫਿਰ ਤਾਂ ਪਹਿਲਾਂ ਹੀ ਜਿੰਨਾ ਕੁ 8500 ਉਹ ਮੰਗਦੇ ਸੀ, 4000 ਕਿਊਸਕ ਦੇ ਰਹੇ ਹੋ, 4500 ਹੋਰ ਮੰਗਦੇ ਸੀ, ਰੌਲੇ ਨਾ ਪੈਂਦਾ, ਫਿਰ ਤਾਂ ਉਹਨਾਂ ਦੇ ਦਿੰਦੇ, ਠੀਕ ਹੈ ਜੀ। ਹੁਣ ਹਾਲਾਂਕਿ ਦਿਨ ਅਜੇ ਵੀ ਕਈ ਪਏ ਨੇ, 15 ਦਿਨ ਦੇ ਕਰੀਬ ਜਿਹੜਾ ਬਾਕੀ ਦਾ ਚੀਜ਼ ਰਹਿੰਦੀ ਹੈ, ਉਹ ਵੀ ਇੱਕ ਇੰਪੋਰਟੈਂਟ ਟਾਈਮ ਹੈ। ਹੁਣ ਇਹਦੇ ਤੇ ਕੀ ਪੰਜਾਬ ਨੂੰ ਜ਼ਬਰਦਸਤੀ ਕਿਹਾ ਜਾਊਗਾ ਉੱਥੋਂ ਛੱਡੋ? BBMB ਕਹੂਗੀ ਕਿ ਛੱਡੋ ਜੀ ਪਾਣੀ ਤੁਸੀਂ ਛੱਡਤਾ, ਹੁਣ ਹਾਈ ਕੋਰਟ ਨੇ ਵੀ ਕਹਿਤਾ ਹੁਣ ਤਾਂ ਛੱਡਣਾ ਚਾਹੀਦਾ, ਤੇ ਉਹ ਫਿਰ ਫੱਟੇ ਖੋਲਣਗੇ ਓਨੇ ਪਾਣੀ ਦੇ। ਜੇ ਉੱਥੋਂ ਉੱਪਰੋਂ ਓਨੇ ਪਾਣੀ ਦੇ ਫੱਟੇ ਖੁੱਲ ਜਾਂਦੇ ਨੇ ਤਾਂ ਉਸ ਤੋਂ ਬਾਅਦ ਅਗਲਾ ਪਾਣੀ ਪੰਜਾਬ ਡਾਇਵਰਟ ਕਰੂਗਾ ਕਿਤੇ ਆਪਣੇ ਵਾਲੇ ਪਾਸੇ ਜਾਂ ਉੱਥੇ ਜਾਣ ਦੇਊਗਾ ਉਹਨਾਂ ਨੂੰ। ਤੇ ਇਹ ਜਿਹੜਾ ਸਟੈਂਡ ਲਿਆ ਫਿਰ ਪੰਜਾਬ ਦੀ ਵਿਧਾਨ ਸਭਾ ਨੇ, ਪੰਜਾਬ ਦੀ ਸਰਕਾਰ ਨੇ, ਪੰਜਾਬ ਦੇ ਬਾਕੀ, ਉਹ ਕਿਵੇਂ ਕਰਨਗੇ? ਇਹਦੇ ਤੇ ਜਿੰਨੀ ਗੱਲ ਹੋਈ ਹੈ, ਮੰਤਰੀ ਜਿਹੜੇ ਗੋਇਲ ਸਾਹਿਬ ਨੇ, ਵਰਿੰਦਰ ਕੁਮਾਰ ਗੋਇਲ ਜਿਹੜੇ ਜਲ ਸਰੋਤ ਮਿਨਿਸਟਰ ਨੇ, ਉਹਨਾਂ ਨੂੰ ਵੀ ਪੁੱਛਿਆ ਕੀ ਸਟ੍ਰੈਟਜੀ ਹੈ। ਇਹੋ ਜਿਹੇ ਤੇ ਤਾਂ ਦਿਨ ਰਾਤ ਜਦੋਂ ਹਾਈ ਕੋਰਟ ਦਾ ਆ ਗਿਆ ਸੀ ਉਦੋਂ ਹੀ ਬੈਠਣ ਦੀ ਲੋੜ ਸੀ ਨਾ, ਤਾਂ ਕੱਲ੍ਹ ਦਾ ਸਵੇਰ ਦਾ ਆਇਆ ਹੋਇਆ ਜਿਹੜਾ ਜੱਜਮੈਂਟ ਤਾਂ। ਤੇ ਉਦੋਂ ਬਾਅਦ ਜਿਹੜਾ ਹੁਣ ਹੈ, ਹੁਣ ਉਹ ਅੱਜ ਇੱਕ ਮੀਟਿੰਗ ਹੋ ਰਹੀ ਹੈ ਉਹਨਾਂ ਦੀ ਕਰੂਸ਼ਲ, ਜਿਹੜੀ ਮੀਟਿੰਗ ਦੇ ਵਿੱਚ ਇਹ ਫੈਸਲਾ ਕੀਤਾ ਜਾਣਾ ਹੈ ਕਿ ਕੀ ਇਹਨੂੰ ਲੀਗਲ ਐਂਗਲ ਤੋਂ ਸੁਪਰੀਮ ਕੋਰਟ 'ਚ ਵੀ ਚੈਲੰਜ ਕੀਤਾ ਜਾਏ। ਪਹਿਲਾਂ ਇਹੀ ਬਣਦਾ ਕਿ ਹਾਈ ਕੋਰਟ ਦਾ ਮਾਮਲਾ ਸੁਪਰੀਮ ਕੋਰਟ 'ਚ ਚੈਲੰਜ ਕੀਤਾ ਜਾਂਦਾ। ਉਦੋਂ ਬਾਅਦ ਕੀ ਪੰਜਾਬ ਸਰਕਾਰ ਇਹ ਵੀ ਕਹੂਗੀ ਫਿਰ ਵੀ ਫਿਰ ਆਲ ਪਾਰਟੀ ਮੀਟਿੰਗ ਤੋਂ ਸਹਿਮਤੀ ਲਈ ਜਾਏ, ਕੀ ਕਰਿਆ ਜਾਏ, ਹੁਣ ਆਪਾਂ ਫਿਰ ਪੋਲੀਟੀਕਲ ਲੜਾਈ ਕਿਵੇਂ ਲੜ ਰਹੀ ਹੈ, ਤੇ ਜਾਂ ਸਟ੍ਰੈਟਜੀ ਫਿਰ ਕੀ ਬਣਾਈ ਜਾਏ ਕਿ ਮਾਹੌਲ ਇਹੋ ਜਿਹਾ ਜੀ। ਅੱਜ ਕੱਲ੍ਹ ਮਾਹੌਲ ਦੇ ਨਾਂ ਤੇ ਬਹੁਤ ਗੱਲਾਂ ਹੋ ਜਾਂਦੀਆਂ ਨੇ ਵੀ ਤੁਸੀਂ ਟਕਰਾਅ ਨਾ ਕਰੋ ਜੀ, ਉਧਰ ਬਾਰਡਰ ਤੇ ਚੈਲੰਜ ਹੈ। ਜਿਵੇਂ ਇਹ ਕਹਾਂ ਕਿ ਜਿਵੇਂ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦਾ ਇੱਕ ਰੇਲ ਰੋਕੋ ਸੀ, ਉੱਥੇ ਅਫਸਰ ਆਏ ਵੀ ਹੁਣ ਪਾਕਿਸਤਾਨ ਨਾਲ ਆਪਣਾ ਮਾਹੌਲ ਠੀਕ ਨਹੀਂ ਹੈ, ਇਸ ਲਈ ਨਾ ਉਹਨਾਂ ਨੇ ਆਪਣਾ ਪੋਸਟਪੋਨ ਕਰਤਾ। ਜਿਵੇਂ ਇਹ ਤੋਂ ਪਹਿਲਾਂ 65 ਦੀ ਜੰਗ ਵੇਲੇ ਵੀ ਅਕਾਲੀ ਦਲ ਦਾ ਮੋਰਚਾ ਪੰਜਾਬੀ ਸੂਬੇ ਦਾ ਸੀ ਵੀ ਬਾਅਦ ਚ ਤੁਹਾਨੂੰ ਦੇ ਦਾਂਗੇ, ਪੋਸਟਪੋਨ ਕਰਕੇ ਲੜੋ, ਉਹ ਲੜੇ ਤੇ ਬਾਅਦ ਦੇ ਵਿੱਚ 66 ਦੇ ਵਿੱਚ ਸੂਬਾ ਮਿਲਿਆ ਜਦੋਂ ਜੰਗ ਬੰਦ ਹੋ ਗਈ। ਤੇ ਪੰਜਾਬ ਵਾਲੇ ਤਾਂ ਫੇਰ ਕਿਤੇ ਨਾ ਕਿਤੇ ਉਸ ਲੈਵਲ ਦੀ ਗੱਲ ਕਰਦੇ ਨੇ, ਮਤਲਬ ਹੁਣ ਵੀ ਇਹੀ ਗੱਲ ਇਸ ਪੱਧਰ ਦੇ ਉੱਤੇ ਹੋਈ ਹੈ। ਪਰ ਪੰਜਾਬ ਦੇ ਵਿੱਚ ਬਹੁਤ ਥਾਵਾਂ ਤੇ ਪੀਸ ਮੂਵਮੈਂਟ ਦੇ ਐਂਗਲ ਤੋਂ ਵੀ ਪ੍ਰੋਟੈਸਟ ਹੋਏ ਨੇ। ਦੇਸ਼ ਭਗਤ ਯਾਦਗਾਰ ਹਾਲ ਕਮੇਟੀ ਨੇ ਵੀ ਪ੍ਰੈਸ ਕਾਨਫਰੰਸ ਕਰਕੇ, CPIML new democracy ਨੇ ਵੀ ਮਤਲਬ ਪ੍ਰੈਸ ਨੋਟ ਉਸ ਲੈਵਲ ਤੇ ਜਾਰੀ ਕੀਤਾ, ਜਿਹੜੇ ਜੰਗ ਦੇ ਫੇਵਰ 'ਚ ਨਹੀਂ ਹੈ, ਜੇ ਜੰਗ ਲੱਗੇ ਵੱਡੀ ਉਹਦੇ ਖਿਲਾਫ ਨੇ ਪੀਸ ਮੂਵਮੈਂਟ ਦੇ। ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਵਾਲੇ ਨੇ ਤਾਂ ਹੋਰ ਨਾਅਰੇ ਲਵਾਏ ਨੇ ਦੋਨੋਂ ਪੰਜਾਬਾਂ ਦੇ ਕਿ ਦੋਨੋਂ ਪੰਜਾਬ ਨਹੀਂ ਚਾਹੁੰਦੇ ਜੰਗ, ਫਲਾਨਾ ਜੇ ਉਹ, ਇਹ ਸਾਰੀਆਂ ਗੱਲਾਂ ਨੇ। ਇੱਕ ਇਹੋ ਜਿਹਾ ਐਟਮੋਸਫੀਅਰ ਵੀ ਹੈ। ਪਰ ਹੁਣ ਕਿਉਂਕਿ ਜੇ ਪੰਜਾਬ ਦਾ ਨੁਕਸਾਨ ਪਾਣੀਆਂ ਤੇ ਹੁੰਦਾ, ਇਹ ਕਹਿ ਕੇ ਕੋਈ ਕਹੇ ਕਿ ਉਧਰ ਕਲੈਸ਼ ਹੈ ਜੇ ਇਹ ਨਾ ਕਰੋ, ਤਾਂ ਫਿਰ ਇਹਨਾਂ ਨੂੰ ਵੀ ਤਾਂ ਰੁਕਣਾ ਹੀ ਚਾਹੀਦਾ ਓਨਾ ਚਿਰ। ਕੀ ਕੇਂਦਰ ਸਰਕਾਰ ਜਾਂ ਇਹ ਨਹੀਂ ਕਹਿ ਸਕਦੇ ਵੀ ਭਾਈ ਹਜੇ ਤਾਂ ਮਾਮਲਾ ਟਕਰਾਅ ਦਾ, ਆਪਾਂ 21-21 ਮਈ ਲੰਘਣ ਦੋ, ਜੋ ਵੀ ਹੁੰਦਾ ਬਾਅਦ ਚ ਦੇਖ ਲਾਂਗੇ ਜੋ ਗੱਲ ਹੁੰਦੀ ਹੈ। ਇਹ ਇੱਕ ਤੇ ਤਾਂ ਲਾਗੂ ਨਹੀਂ ਹੁੰਦਾ, ਇਹ ਤਾਂ ਦੋਨੇ ਤਰ੍ਹਾਂ ਤੇ ਲਾਗੂ ਹੁੰਦਾ ਨਾ, ਜਦੋਂ ਤੁਸੀਂ ਸਹਿਯੋਗ ਲੈਣਾ ਜਾਂ ਬਾਕੀ ਦਾ ਕਰਨਾ। ਪਰ ਇਹ ਤੇ ਨਜ਼ਰ ਰਹੂਗੀ ਕਿ ਪੰਜਾਬ ਸਰਕਾਰ ਕੀ ਕਰਦੀ ਆ। ਹਾਂ, ਇੱਕ ਗੱਲ ਇੰਨੀ ਕੁ ਜ਼ਰੂਰ ਹੋ ਜਾਏਗੀ ਕਿ ਸੁਪਰੀਮ ਕੋਰਟ ਜਾਏਗੀ, ਫਿਰ ਸੁਪਰੀਮ ਕੋਰਟ ਤੋਂ ਕੀ ਸਟੇ ਮਿਲਦੀ ਹੈ ਜਾਂ ਉਹੀ ਮੁਕੱਦਮਾ ਚੱਲਦਾ ਜਾਂ ਉਹ ਲੱਗਦੀ ਹੈ ਰਿਟ ਜਾਂ ਨਹੀਂ ਲੱਗਦੀ ਹੈ, ਉਸ ਜੱਜਮੈਂਟ ਤੇ ਉਹਦੇ ਤੇ ਵੀ ਅਜੇ ਕੋਈ ਪਤਾ ਨਹੀਂ ਹੈ ਕੀ ਗੱਲ ਹੋਣੀ ਹੈ।
ਹੂੰ
ਇਸ ਕਰਕੇ ਅਜੇ ਪੰਜਾਬ ਦੇ ਹੱਥ ਨਹੀਂ ਹੈ, ਪੰਜਾਬ ਦੇ ਖਿਲਾਫ ਇਹ ਹਾਈ ਕੋਰਟ ਦਾ ਮੁਕੱਦਮਾ ਖੜਾ ਹੈ, BBMB ਖੜੀ ਹੈ ਤੇ ਗਵਰਨਮੈਂਟ ਆਫ ਇੰਡੀਆ, ਜਿਹੜੇ ਗਵਰਨਮੈਂਟ ਆਫ ਇੰਡੀਆ ਦਾ ਤਾਂ ਮਿਨਿਸਟਰ ਮਨੋਹਰ ਲਾਲ ਖੱਟਰ ਵਿੱਚੇ ਸੀਗਾ ਜਦੋਂ ਵੋਟਾਂ ਪਾਈਆਂ ਨੇ ਕਿ ਤੁਸੀਂ ਜੀ ਇਹ ਜਾਰੀ ਕਰੋ।
ਹੂੰ
ਅਜੇ ਤਾਂ ਇਹੀ ਦਿਖਾਈ ਦਿੰਦਾ ਗਵਰਨਮੈਂਟ ਆਫ ਇੰਡੀਆ ਦਾ ਤਾਂ ਨਜ਼ਰੀਆ। ਇਸ ਲਈ ਪੰਜਾਬ, ਉਹ ਕਹਿੰਦਾ ਜਿਹੜਾ ਪੰਜਾਬ ਬਾਰੇ ਇੱਕ ਕਿਹਾ ਜਾਂਦਾ, ਪੰਜਾਬ ਤੇਰਾ ਕੌਣ ਵਿਚਾਰਾ, ਤੇਰੇ ਨਾਲ ਕੌਣ ਖੜੂਗਾ, ਤੇਰਾ ਕੌਣ ਬੇਲੀ।
ਹੂੰ
ਇਹ ਹਾਲਾਤ ਬਣੇ ਹੋਏ ਨੇ ਇਸ ਮੁੱਦੇ ਦੇ ਉੱਤੇ, ਪਾਣੀ ਦੇ ਮੁੱਦੇ।
ਹੂੰ ਬਣੇ ਹੋਏ ਨੇ ਜੀ। ਮਤਲਬ ਸੁਪਰੀਮ ਕੋਰਟ ਦੇ ਵਿੱਚ ਜਾਣਾ ਜਾਂ ਨਹੀਂ ਜਾਣਾ ਇਹਦਾ ਫੈਸਲਾ ਅੱਜ ਹੋਊਗਾ। ਫਿਰ ਜੇ ਜਾਣਾ ਹੈ ਤੇ ਉਹ ਤੋਂ ਬਾਅਦ ਸੁਪਰੀਮ ਕੋਰਟ ਇਹ ਸਾਡੀ ਪਟੀਸ਼ਨ ਨੂੰ ਮਨਜ਼ੂਰ ਕਰਦੀ ਹੈ ਜਾਂ ਤੁਰੰਤ ਫੈਸਲਾ ਸੁਣਾਉਂਦੀ ਹੈ ਜਾਂ ਉਹਦੇ ਤੇ ਅੱਗੇ ਸੁਣਵਾਈ ਕਰਦੀ ਹੈ ਸਾਰੀ ਤਰ੍ਹਾਂ ਨੂੰ, ਇਹ ਅਜੇ ਆਉਣ ਵਾਲਾ ਸਮਾਂ ਇੱਕ ਦੋ ਦਿਨਾਂ 'ਚ ਤੈਅ ਹੋਊਗਾ ਸਾਰਾ ਕੁਝ।
ਜੀ ਹਾਂ, ਉਹਦੇ ਚ ਹੈ ਹੀ ਹੈ ਔਰ ਇਹ ਲੱਗਦਾ ਇੱਕ ਮਿਨਿਸਟਰ ਨੇ ਇਹੀ ਕਿਹਾ ਕਿ ਅਸੀਂ ਆ ਹੁਣੀ ਅਜੇ ਅੱਜ ਹੁਣੇ ਮੀਟਿੰਗ ਸ਼ੁਰੂ ਹੋ ਜਾਣੀ ਹੈ ਥੋੜੇ ਦੇਰ ਬਾਅਦ, ਆਪਣੇ ਇਹ ਰਿਕਾਰਡ ਕਰਨ ਤੋਂ ਕਰਦੇ ਕਰਦੇ, ਤੇ ਉਹਦੇ ਚ ਉਹਨਾਂ ਨੇ ਕਿਹਾ ਕਿ ਅਸੀਂ ਸਾਰੀਆਂ ਆਪਸ਼ਨਾਂ ਵਿਚਾਰਾਂਗੇ, ਸੁਪਰੀਮ ਕੋਰਟ ਵਾਲੀ ਵੀ ਵਿਚਾਰਾਂਗੇ, ਬਾਕੀ ਵੀ ਵਿਚਾਰਾਂਗੇ, ਜੋ ਵੀ ਫੈਸਲਾ ਹੋਏਗਾ ਤੇ ਉਸ ਲੈਵਲ ਦੇ ਉੱਤੇ ਕਰਾਂਗੇ।
ਜੀ। ਹੂੰ ਹੂੰ ਚਲੋ, ਇਹ ਸਾਰੇ ਮਾਹੌਲ ਦੇ ਦਰਮਿਆਨ ਹੀ ਸੁਪਰੀਮ ਕੋਰਟ ਦਾ ਇੱਕ ਹਰਿਆਣੇ ਨੂੰ ਲੈ ਕੇ ਜੱਜਮੈਂਟ ਹੈ, ਉਹ ਜ਼ਮੀਨ ਐਕਵਾਇਰ ਵਾਲਾ ਮਾਮਲਾ, ਕੰਪਨਸੇਸ਼ਨ ਵਾਲਾ ਮਾਮਲਾ, ਉਸ ਮਾਮਲੇ 'ਚ ਇੱਕ ਜੱਜਮੈਂਟ ਹੈ। ਕੀ ਉਸ ਜੱਜਮੈਂਟ ਦਾ ਪ੍ਰਭਾਵ ਪੰਜਾਬ 'ਚ ਜਿਹੜੀਆਂ ਜ਼ਮੀਨਾਂ ਐਕਵਾਇਰ ਕੀਤੀਆਂ ਜਾਂਦੀਆਂ ਸਰਕਾਰੀ ਯੋਜਨਾਵਾਂ ਲਈ, ਖਾਸ ਕਰਕੇ ਭਾਰਤਮਾਲਾ ਪ੍ਰੋਜੈਕਟ ਦੇ ਖੇਤਰ ਦੇ ਵਿੱਚ ਕਈ ਜ਼ਮੀਨਾਂ ਨੂੰ ਲੈ ਕੇ ਕਾਫੀ ਰੌਲਾ ਕਿ ਜੀ ਸਾਡੇ ਨਾਲ ਲੱਗਦੇ ਖੇਤਾਂ ਨੂੰ ਮੁੱਲ ਹੋਰ ਮਿਲ ਰਿਹਾ, ਸਾਨੂੰ ਹੋਰ ਦਿੱਤਾ ਜਾ ਰਿਹਾ, ਜ਼ਮੀਨ ਦਾ ਸਹੀ ਮੁੱਲ ਨਹੀਂ ਦਿੱਤਾ ਜਾ ਰਿਹਾ ਜਾਂ ਅਜੇ ਅਦਾਇਗੀ ਨਹੀਂ ਕੀਤੀ ਜਾ ਰਹੀ, ਜ਼ਮੀਨਾਂ ਕਬਜ਼ੇ 'ਚ ਲਈ ਜਾ ਰਹੀ, ਕੀ ਉਹ ਸੁਪਰੀਮ ਕੋਰਟ ਦੀ ਹਰਿਆਣੇ ਵਾਲੇ ਜ਼ਮੀਨ ਐਕਵਾਇਰ ਜਾਂ ਕੰਪਨਸੇਸ਼ਨ ਵਾਲੇ ਮਾਮਲੇ 'ਚ ਆਈ ਜੱਜਮੈਂਟ ਦਾ ਅਸਰ ਤੁਸੀਂ ਪੰਜਾਬ ਵਾਲੇ ਮਾਮਲਿਆਂ 'ਚ ਵੀ ਦੇਖਦੇ ਹੋ?
ਬਿਲਕੁਲ, ਇਹ ਜਿਹੜੇ ਕੇਸ ਗਿਆ ਸੁਪਰੀਮ ਕੋਰਟ ਹਰਿਆਣੇ ਦੇ ਦੋ ਪਿੰਡਾਂ ਦਾ ਗਿਆ। ਹਰਿਆਣੇ ਦੀ ਇੰਡਸਟਰੀਅਲ ਕਾਰਪੋਰੇਸ਼ਨ ਨੇ ਉਹ ਜ਼ਮੀਨ ਅਕਵਾਇਰ ਕੀਤੀ ਸੀਗੀ। ਉਹਨਾਂ ਨੇ ਪਲੀ ਇਹ ਲਈ ਸੀ ਕਿ ਜਿਹੜੇ ਇੱਕੋ ਜ਼ਮੀਨ ਹੈ, ਇੱਕੋ ਪ੍ਰੋਜੈਕਟ ਹੈ, ਉਹਦੇ ਨੇੜੇ ਤੇੜੇ ਜ਼ਮੀਨਾਂ ਨੇ, ਉਸੇ ਨੇਚਰ ਦੀਆਂ ਜ਼ਮੀਨਾਂ ਨੇ, ਕਿਸੇ ਨੂੰ ਕਿੰਨਾ ਰੇਟ, ਕਿਸੇ ਨੂੰ ਕਿੰਨਾ ਰੇਟ, ਮਨਮਾਨੀ ਵਾਲਾ ਇਹ ਕਿਉਂ ਹੈ, ਮਤਲਬ ਇਹ ਨਹੀਂ ਹੋਣਾ ਚਾਹੀਦਾ। ਤੇ ਸੁਪਰੀਮ ਕੋਰਟ ਨੇ ਇਹ ਗੱਲ ਨੂੰ ਮੰਨਿਆ। ਸੁਪਰੀਮ ਕੋਰਟ ਇਹ ਕਹਿੰਦੀ ਹੈ ਕਿ ਜਿਹੜਾ ਲੈਂਡ ਐਕੁਜੀਸ਼ਨ ਐਕਟ 2013 ਦਾ ਹੈ, ਇਹਦੇ ਤਹਿਤ ਜਦੋਂ ਤੁਸੀਂ ਐਕਵਾਇਰ ਕਰਦੇ ਹੋ, ਜ਼ਮੀਨ ਲੈਣੀ ਹੈ, ਤਾਂ ਇੱਕ ਤਾਂ ਉਹਦੇ 'ਚ ਬਰਾਬਰੀ ਦਾ ਸਵਾਲ, ਇਕੁਇਟੀ ਜਿਹਨੂੰ ਕਹਿੰਦੇ ਆ, ਉਹ ਜ਼ਰੂਰ ਦੇਖਿਆ ਜਾਣਾ ਚਾਹੀਦਾ। ਦੂਜਾ ਇਕੁਐਲਿਟੀ ਦਾ ਸਵਾਲ ਜਿਹੜਾ ਮਤਲਬ ਉਸ ਮਾਮਲੇ ਦੇ ਵਿੱਚ ਵੀ ਬਰਾਬਰੀ ਜਿਹੜੀ ਆਉਣੀ ਚਾਹੀਦੀ ਹੈ, ਨਾ ਕੇਵਲ ਇਹਦੇ। ਤੀਜਾ ਜਸਟਿਸ ਦਾ ਸਵਾਲ, ਇਨਸਾਫ ਹੋਣਾ ਚਾਹੀਦਾ ਉਹਦੇ ਮੁਤਾਬਕ ਸਾਰੀਆਂ ਚੀਜ਼ਾਂ ਦੇ ਵਿੱਚ। ਜੇ ਤੁਸੀਂ ਇਹ ਨਹੀਂ ਕਰਦੇ, ਉੱਥੇ ਇੱਕ ਪਿੰਡ ਦੀ ਜ਼ਮੀਨ ਤਾਂ ਨਾਲ ਵਾਲੇ ਦੀ ਖਰੀਦੀ 1 ਕਰੋੜ 21 ਲੱਖ ਨੂੰ ਏਕੜ, ਇੱਕ ਨੂੰ 61 ਲੱਖ ਨੂੰ ਦਿੱਤਾ, ਮਤਲਬ ਲਗਭਗ ਉਹ ਅੱਧੇ ਦੇ ਨੇੜੇ ਤੇ ਚਲਾ ਗਿਆ। ਵੀ ਤੁਸੀਂ ਉਹ ਕਹਿੰਦੇ ਵੀ ਨਾਲ ਲੱਗਦੇ ਪਿੰਡ ਨੇ ਤੇ ਤੁਸੀਂ ਇਹ ਕੀ ਕੀਤਾ, ਇੰਨਾ ਤਾਂ ਫਰਕ ਨਹੀਂ ਪੈ ਸਕਦਾ ਕਿਸੇ ਵੀ ਰੂਪ ਦੇ ਵਿੱਚ। ਇਹ ਹਾਲ ਪੂਰੇ ਭਾਰਤਮਾਲਾ ਪ੍ਰੋਜੈਕਟ 'ਚ ਵਾਪਰ ਰਿਹਾ ਹੈ। ਸਾਡੇ ਵੀ ਜਿੰਨੀਆਂ ਲੜਾਈਆਂ ਹੋ ਰਹੀਆਂ ਨੇ, ਜਿੰਨੇ ਕਿਸਾਨ ਇਹ ਕਹਿੰਦੇ ਨੇ ਵੀ ਕਿਤੇ ਤੁਸੀਂ 90 ਲੱਖ ਦੇ ਰਹੇ ਹੋ, ਕਿਤੇ 35 ਲੱਖ ਹੀ ਕਹਿ ਰਹੇ ਹੋ, ਕਿਤੇ 25 ਲੱਖ, ਕਿਤੇ 45 ਲੱਖ, ਜਦ ਇੱਕੋ ਮਕਸਦ ਲਈ ਹੈ, ਐਡੀ ਉਹ ਮੇਨ ਰੋਡ ਹੈ ਜਿੱਥੇ ਕਿਤੇ ਜਾਂਦੇ ਨੇ, ਤਾਂ ਇਹ ਤਾਂ ਹੈ ਨਹੀਂ ਚਲੋ ਮਾੜਾ ਮੋਟਾ ਜੇ ਫਰਕ ਪੈਣਾ ਹੋਵੇ ਵੀ ਆਹ ਬਿਲਕੁਲ ਸ਼ਹਿਰੀ ਜ਼ਮੀਨ ਹੈ, ਆਹ ਪੂਰੀ ਤਰ੍ਹਾਂ ਪੇਂਡੂ ਆ, ਉਹਦੇ 'ਚ ਮਾੜਾ ਮੋਟਾ ਫਰਕ ਪੈ ਜੇ, ਮੈਂ ਤਾਂ ਉਹ ਵੀ ਨਹੀਂ ਪੈਣਾ ਚਾਹੀਦਾ ਜਦ ਤੁਸੀਂ ਬੰਦੇ ਦੀ ਇੱਛਾ ਦੇ ਖਿਲਾਫ ਲੈ ਰਹੇ ਜ਼ਮੀਨ, ਤੇ ਉਹ ਜ਼ਮੀਨ ਤੇ ਲੈਂਡ ਐਕੁਜੀਸ਼ਨ ਐਕਟ ਦੀ ਜਿਹੜੀ ਧਾਰਾਵਾਂ ਲਾਗੂ ਹੋਣੀਆਂ ਚਾਹੀਦੀਆਂ ਨੇ। ਹਾਂ, ਫਰਕ ਇੰਨਾ ਹੀ ਹੈ, ਸ਼ਹਿਰੀ ਜ਼ਮੀਨ 'ਚ ਤੁਸੀਂ ਉਸ ਐਕਟ ਦੇ ਤਹਿਤ ਮਾਰਕੀਟ ਰੇਟ ਦਾ ਦੁੱਗਣਾ ਦੇਣਾ, ਪੇਂਡੂ ਜ਼ਮੀਨ 'ਚ 4 ਗੁਣਾ ਦੇਣਾ।
ਇਹ ਫਾਰਮੂਲਾ ਉਹਦੇ ਤੇ ਲਾਉਣਾ ਤੁਸੀਂ, ਫਿਰ ਉਹਦਾ ਉਜਾੜਾ ਭੱਤਾ ਦੇਣਾ, ਫਿਰ ਉਹਦਾ ਸੋਸ਼ਲ ਇੰਪੈਕਟ ਅਸੈਸਮੈਂਟ ਕਰਾਉਣੀ ਹੈ। ਪੰਜਾਬ ਦੇ ਲੋਕ ਇਹ ਪੁੱਛ ਰਹੇ ਨੇ, ਜਿੱਥੇ ਜਿੱਥੇ ਲੋਕ ਲੜ ਰਹੇ ਆ, ਗੁਰਦਾਸਪੁਰ ਚ ਤਾਂ ਹੁਣੇ ਕਿੰਨਾ ਜ਼ਿਆਦਾ 2 ਦਿਨ ਪਹਿਲਾਂ ਹੀ ਲਾਠੀ ਲੂਠੀ ਚਾਰਜ ਕਰਕੇ ਸਾਰਿਆਂ ਨੂੰ ਉਠਾਇਆ।
ਬਿਲਕੁਲ। ਹੂੰ
ਇੱਧਰ ਵੀ ਜਿਹੜਾ ਮਲੋਟ ਏਰੀਏ ਦੇ ਵਿੱਚ ਵੀ ਹੁਣੇ ਜਿਹੜਾ ਇੱਕ ਬੀਜ ਫਾਰਮ ਸੀਡ ਏਰੀਏ ਦੇ ਵਿੱਚੋਂ ਉਠਾਏ ਨੇ ਬੰਦੇ 2 ਦਿਨ ਪਹਿਲਾਂ ਹੀ, ਜਿਹੜੇ ਪੁਲਿਸ ਨੇ ਅਰੈਸਟ ਕਰਕੇ।
ਹੂੰ
ਇਹ ਸਾਰੀਆਂ ਚੀਜ਼ਾਂ ਦੇ ਵਿੱਚ ਜਿਹੜੀਆਂ ਗੱਲਾਂ ਹੋ ਰਹੀਆਂ ਨੇ, ਵਾਪਰ ਰਹੀਆਂ ਨੇ, ਇਹਦਾ ਮਤਲਬ ਤੁਸੀਂ ਜਿੱਥੇ ਸਰਕਾਰ ਮਨਮਾਨੀ ਕਰਦੀ ਹੈ, ਉਹਦਾ ਮਤਲਬ ਇਹੀ ਹੈ ਕਿ ਪੋਲੀਟੀਕਲ ਧਿਰਾਂ, ਉਹਦੇ ਚ ਪੋਲੀਟੀਕਲ ਐਂਗਲ ਹੁੰਦੇ ਨੇ। ਜਿੱਥੇ ਜ਼ੋਰ ਜ਼ਬਰਦਸਤੀ ਗਰੀਬ ਬੰਦੇ ਤੁਸੀਂ ਕਰ ਸਕਦੇ ਹੋ, ਕਰ ਲੈਂਦੇ ਹੋ। ਜਿੱਥੇ ਆਪਣੇ ਬੰਦੇ ਹੁੰਦੇ ਨੇ, ਆਪਣੇ ਸਾਹਮਣੇ ਹੈ, 2 ਆਈਏਐਸਾਂ ਦਾ ਕੇਸ ਆਇਆ ਸੀ, ਜ਼ਮੀਨ ਅਕਵਾਇਰ ਹੋਣੀ ਸੀ, ਉੱਥੇ ਬਾਗ ਹੀ ਲਵਾਤੇ, ਬਾਗ ਲਵਾ ਕੇ ਉਹਨਾਂ ਦਾ ਕੰਪਨਸੇਸ਼ਨ, ਉਹ ਤਾਂ ਬਾਅਦ ਚ ਪਤਾ ਰੌਲਾ ਰੂਲਾ ਪਿਆ, ਚਲੋ ਅਮਰੂਦ ਬਾਗ।
ਸਰ। ਹੂੰ ਹੂੰ ਮਰੂਦ ਬਾਗ, ਨਕਲੀ ਅਸਲੀ ਮਰੂਦ ਬਾਗ ਖੂਬ ਚਰਚਾ ਚ ਆਇਆ।
ਤੇ ਜਿਹੜੇ ਬੰਦਿਆਂ ਨੂੰ ਪਤਾ ਹੁੰਦਾ ਉਹ ਤਾਂ ਇਹੋ ਜਿਹੀਆਂ ਹੇਰਾਫੇਰੀਆਂ ਵੀ ਕਰਦੇ ਨੇ ਤੇ ਗਵਰਨਮੈਂਟਾਂ ਵੀ ਦਿੰਦੀਆਂ ਨੇ, ਉਹ ਤਾਂ ਰੌਲਾ ਨਾ ਪੈਂਦਾ, ਉਹਨਾਂ ਨੇ ਲੈ ਹੀ ਲਿਆ ਸੀ ਸਾਰਾ ਕੁਝ ਹੀ ਕੰਪਨਸੇਸ਼ਨ ਇਸ ਲਈ।
ਨਹੀਂ, ਮੈਂ ਇਹੀ ਸਮਝਣਾ ਚਾਹੁੰਦਾ ਸਰਦਾਰ ਹਰਮੀਤ ਸਿੰਘ ਜੀ ਕਿ ਕੀ ਜਿਵੇਂ ਤੁਸੀਂ ਕਹਿ ਰਹੇ ਹੋ ਕਿ ਉੱਥੇ 1 ਕਰੋੜ 21 ਲੱਖ ਤੱਕ ਜਾ ਰਿਹਾ, ਦੂਏ ਪਾਸੇ 61 ਲੱਖ ਤੱਕ ਕੇ ਜਾ ਰਿਹਾ, ਕੀ ਇਹਦੇ ਪਿੱਛੇ ਇਹ ਵੀ ਹੁੰਦਾ ਕਿ ਅਫਸਰਸ਼ਾਹੀ ਨੇ ਰੇਟ ਤੈਅ ਕਰਨੇ ਹੁੰਦੇ ਨੇ, ਉਹ ਜਿਹੜੀਆਂ ਆਪਣੇ ਫੀਲਿਆਂ ਰਾਹੀਂ, ਆਪਣੇ ਨੇੜਲਿਆਂ ਰਾਹੀਂ ਜਾਂ ਪੋਲੀਟੀਕਲ ਧਿਰਾਂ ਰਾਹੀਂ ਜ਼ਮੀਨ ਪਹਿਲਾਂ ਆਪ ਚੱਕ ਲਓ ਫੇਰ ਕਰ ਲਓ, ਇਹੋ ਜਿਹੇ ਕੋਈ ਮਾਮਲੇ ਹੁੰਦੇ ਨੇ ਤਾਂ ਫਰਕ ਵੀ ਆਉਂਦਾ?
ਨਹੀਂ, ਉਹਦਾ ਬਹੁਤ ਬੜਾ ਰੋਲ ਹੁੰਦਾ ਹੈ ਬਕਾਇਦਾ ਸਰਕਾਰੀ ਧਿਰ ਦਾ। ਹਾਲਾਂਕਿ ਹਰ ਜਗ੍ਹਾ ਇੱਕ ਕਲੈਕਟਰ ਲਾਇਆ ਜਾਂਦਾ ਜਿਹੜਾ ਇਹ ਡਿਸਾਈਡ ਕਰਦਾ ਚੀਜ਼ਾਂ।
ਹੂੰ
ਉਹ ਤਹਿਸੀਲਦਾਰ ਪੱਧਰ ਦਾ ਅਫਸਰ, ਨਾਇਬ ਤਹਿਸੀਲਦਾਰ ਪੱਧਰ ਦਾ ਅਫਸਰ ਜਾਂ ਕਿਸੇ ਨੂੰ ਲਾਇਆ ਜਾਂਦਾ ਉਹ ਏਰੀਆ ਵਾਈਜ਼ ਕਿ ਤੁਸੀਂ ਕੀ ਕਰਨਾ। ਦੂਜੀ ਗੱਲ ਇਹ ਹੈ ਕਿ ਡੀਸੀ ਰੇਟ ਤੈਅ ਕਰਦੇ ਨੇ ਕਿ ਮੈਂ ਡੀਸੀ ਰੇਟ ਤੈਅ ਕਰਤਾ, ਮੈਂ ਜ਼ਿਲ੍ਹੇ 'ਚ ਕਰਤਾ ਜੀ ਫਲਾਨਾ। ਔਰ ਇਹਦੇ 'ਚ ਇਹਦੋਂ ਪਹਿਲਾਂ ਵੀ ਬੜੀ ਵਾਰ ਇਹ ਗੱਲ ਹੋਈ ਹੈ ਕਿ ਨਾਰਮਲੀ ਜਦੋਂ ਇਹੋ ਜਿਹੀਆਂ ਜ਼ਮੀਨਾਂ ਅਕਵਾਇਰ ਹੁੰਦੀਆਂ ਨੇ, ਇਹ ਸਟੇਟ ਗਵਰਨਮੈਂਟ ਦੀ ਜ਼ਿੰਮੇਵਾਰੀ ਬਣਦੀ ਹੈ ਕਿ ਉਹ ਕੈਬਨਿਟ 'ਚ ਇੱਕ ਡਿਸੀਜਨ ਕਰਕੇ ਇਸ ਰੇਟ ਦਾ ਮਿਨੀਮਮ ਰੇਟ ਤੈਅ ਕਰਦੇ ਜ਼ਮੀਨ ਦਾ ਟੋਟਲ। ਇਹ 'ਚ National Highway Authority of India ਦੇ ਕਈ ਅਧਿਕਾਰੀ ਵੀ ਇਹ ਕਹਿੰਦੇ ਨੇ ਵੀ ਉਹਨਾਂ ਨੂੰ ਪੈਸੇ ਦੇਣ 'ਚ ਨਹੀਂ ਕੋਈ ਦਿੱਕਤ, ਜਿਹੜੀ ਤੁਸੀਂ ਰੇਟ ਤੈਅ ਕਰਦੇ ਹੋ ਤੁਹਾਡੇ ਡਿਪਟੀ ਕਮਿਸ਼ਨਰ ਜਾਂ ਉਸ ਤੋਂ ਬਾਅਦ ਉਹ ਨੈਗੋਸ਼ੀਏਟ ਕਰਦਾ ਕਲੈਕਟਰ ਬਾਕੀਆਂ ਦੇ ਨਾਲ, ਉੱਥੇ ਹੇਰਾਫੇਰੀਆਂ ਹੋ ਜਾਂਦੀਆਂ ਨੇ ਉਸੇ ਪੱਧਰ ਦੀਆਂ।
ਹੂੰ
ਔਰ ਇਸ ਲੈਵਲ ਦੀਆਂ ਹੇਰਾਫੇਰੀਆਂ ਵੀ ਹੁੰਦੀਆਂ ਨੇ ਤੁਹਾਡੇ ਸਾਹਮਣੇ ਆ ਕਿ ਜੇ ਕਿਸੇ ਨੂੰ ਵੱਡੇ ਜਿਹੜੇ ਬੰਦੇ ਸਰਕਾਰਾਂ ਦੇ ਦਫ਼ਤਰਾਂ ਚੱਕਰ ਮਾਰਦੇ ਰਹਿੰਦੇ ਨੇ, ਚਾਹੇ ਉਹ ਪੋਲੀਟੀਕਲ ਹੋਣ, ਬਿਊਰੋਕਰੇਟ, ਉਹਨੂੰ ਪਤਾ ਲੱਗ ਜਾਣਾ ਵੀ ਇੱਥੇ ਦੀ ਸੜਕ ਲੱਗੂਗੀ।
ਹੂੰ
ਉਹ ਮਹੀਨਾ ਪਹਿਲਾਂ ਰਜਿਸਟਰੀ ਕਰਾ ਲੈਂਦੇ ਨੇ ਘੱਟ ਰੇਟ ਦੇ ਵਿੱਚ ਉਹਦੀ, ਉਦੋਂ ਬਾਅਦ ਉੱਥੇ ਦਾ ਰੇਟ ਜ਼ਿਆਦਾ ਪਵਾ ਜਾਂਦੇ ਨੇ, ਸਗੋਂ ਬਹੁਤ ਜ਼ਿਆਦਾ ਉਹ ਡਬਲ ਡਬਲ ਲੈ ਜਾਂਦੇ ਨੇ ਉਸੇ ਸਾਰੇ ਮਾਮਲੇ 'ਚ।
ਹੂੰ ਹੂੰ ਬਿਲਕੁਲ ਬਿਲਕੁਲ ਬਿਲਕੁਲ।
ਬਠਿੰਡੇ ਦਾ ਤੁਸੀਂ ਦੇਖਿਆ ਕਿ ਡੰਪ ਬਣਨਾ ਸੀ ਬਠਿੰਡੇ ਦੇ ਕੂੜੇਦਾਨ ਦਾ, ਇੱਧਰ ਮੌੜ ਕੋਲ ਆ ਕੇ ਉਹ ਕਿੰਨੇ ਪੁਲਿਸ ਅਫਸਰ ਉਹਦੇ ਵਿੱਚ ਸੀਗੇ ਆਏ, ਉਹਦੇ 'ਚ ਹਾਈ ਕੋਰਟ ਤੱਕ ਮੁਕੱਦਮਾ ਆਇਆ ਕਿ ਉਹਨਾਂ ਨੇ ਪਹਿਲਾਂ ਖਰੀਦ ਲਈ ਇੱਕ ਦਿਨ ਪਹਿਲਾਂ, ਇੱਕ ਦੋ ਪੋਲੀਟੀਕਲ ਲੀਡਰਾਂ ਤੇ ਵੀ ਉਹਦਾ ਨਾਮ ਵਿੱਚ ਆਉਂਦਾ ਰਿਹਾ ਕਿ ਜਿਹੜੀ ਇੱਕ ਮਹੀਨਾ ਪਹਿਲਾਂ ਵੀ ਨਹੀਂ, 20 ਦਿਨ ਪਹਿਲਾਂ ਤੁਸੀਂ ਖਰੀਦ ਕੇ ਕਿਹੜੇ ਰੇਟ ਤੇ ਤੇ ਉਹਨਾਂ ਨੂੰ ਵੇਚਤੀ ਕਿਹੜੇ ਰੇਟ ਤੇ।
ਹੂੰ ਹੂੰ ਕਿਹੜੇ?
ਇਹ ਹੇਰਾਫੇਰੀਆਂ ਲਗਾਤਾਰ ਚੱਲਦੀਆਂ ਨੇ। ਔਰ ਜੇ ਆ ਜਿਹੜੇ ਧਰਨੇ ਮੁਜ਼ਾਹਰੇ ਜੇ ਘਟਾਉਣੇ ਨੇ, ਜੇ ਟਕਰਾਅ ਘਟਾਉਣੇ ਨੇ, ਤਾਂ ਇਹ ਸੁਪਰੀਮ ਕੋਰਟ ਦੀ ਜੱਜਮੈਂਟ ਬਿਲਕੁਲ ਵਾਜਬ ਜੱਜਮੈਂਟ ਹੈ ਇਸ ਮਾਮਲੇ ਦੇ ਵਿੱਚ ਕਿ ਤੁਸੀਂ ਇਨਸਾਫ ਦੇ ਤਕਾਜ਼ੇ ਨੂੰ, ਤੁਸੀਂ ਇਕੁਇਟੀ ਦਾ ਜਿਹੜਾ ਮਾਮਲਾ ਹੈ, ਇੱਕ ਬਰਾਬਰੀਅਤ ਦਾ ਮਾਮਲਾ ਹੈ, ਉਹਨੂੰ ਇਹਨਾਂ ਗੱਲਾਂ ਨੂੰ ਜੇ ਧਿਆਨ 'ਚ ਨਹੀਂ ਰੱਖਦੇ ਤਾਂ ਰੌਲੇ ਪੈਣਗੇ। ਦੂਜਾ ਬੰਦਾ ਕਹੂਗਾ ਮੇਰੇ ਨਾਲ ਵਿਤਕਰਾ ਹੋ ਰਿਹਾ, ਤੇ ਵਿਤਕਰਾ ਕਰਕੇ ਫਿਰ ਤੁਸੀਂ ਪੁਲਿਸ ਦੀਆਂ ਡਾਂਗਾਂ ਨਾਲ ਹਟਾ ਵੀ ਦਿਓ, ਫਿਰ ਤੁਸੀਂ ਜ਼ਬਰਦਸਤੀ, ਤਾਂ ਉਹ ਬੰਦਿਆਂ ਦੀਆਂ ਭਾਵਨਾਵਾਂ ਤਾਂ ਤੁਸੀਂ ਆਹਤ ਕਰ ਰਹੇ ਹੋ ਤੇ ਉਹ ਬੰਦੇ ਤਾਂ ਤੁਹਾਡੇ ਖਿਲਾਫ ਲਗਾਤਾਰ ਖੜੇ ਹੋਣਗੇ, ਹੋਰ ਤਾਂ ਕੋਈ ਤਰੀਕਾ ਨਹੀਂ ਹੈ।
ਬਿਲਕੁਲ,
ਇਹ ਪੰਜਾਬ ਵਾਲਿਆਂ ਨੂੰ ਵੀ ਔਰ ਪੰਜਾਬ ਦੇ ਵਿੱਚ ਵੀ ਸ਼ਾਇਦ ਉਹ ਜੱਜਮੈਂਟ ਲੈ ਕੇ ਜਿਹੜੇ ਆਹ ਰੌਲੇ ਚੱਲ ਰਹੇ ਨੇ ਭਾਰਤਮਾਲਾ ਪ੍ਰੋਜੈਕਟ ਦੇ, ਸ਼ਾਇਦ ਇਹਦੇ ਚ ਹੈਲਪ ਹੋ ਜੇ ਕੁਛ ਨਾ ਕੁਛ ਉਹ ਬਰਾਬਰੀ ਵਾਲਾ ਤੇ ਬਾਕੀ ਦੇ ਮਾਮਲੇ 'ਚ, ਕਿਉਂਕਿ ਸੁਪਰੀਮ ਕੋਰਟ ਦੀ ਜੱਜਮੈਂਟ ਤਾਂ ਲਾਅ ਬਣਦੀ ਹੈ ਤੇ ਜੇ ਇੱਕ ਸੂਬੇ ਲਈ ਨਹੀਂ ਹੁੰਦੀ ਉਹ ਸਾਰੇ ਸੂਬਿਆਂ ਲਈ।
ਤੁਸੀਂ ਹਾਂ ਬਿਲਕੁਲ, ਇਸ ਹਾਂ ਸੁਪਰੀਮ ਕੋਰਟ ਦੀ ਜੱਜਮੈਂਟ ਨੂੰ, ਸੁਪਰੀਮ ਕੋਰਟ ਦੀ ਜੱਜਮੈਂਟ ਨੂੰ ਆਧਾਰ ਬਣਾ ਕੇ ਉਹਨਾਂ ਕੇਸਾਂ ਦੀ ਪੈਰਵੀ ਕੀਤੀ ਜਾ ਸਕਦੀ ਹੈ। ਚਲੋ, ਤੁਸੀਂ ਹੇਰਾਫੇਰੀ ਦੀ ਗੱਲ ਕਰ ਰਹੇ ਸੀ, ਇੱਕ ਆਹ ਅਮਰੀਕਾ ਵਾਲਾ ਟੈਰਿਫ ਵਾਲੀ ਹੇਰਾਫੇਰੀ ਦੀ ਖੂਬ ਚਰਚਾ ਦੁਨੀਆ ਭਰ ਦੇ ਵਿੱਚ, ਤੇ ਭਾਰਤ ਵੀ ਕਹਿੰਦੇ ਉਹਦਾ ਸ਼ਿਕਾਰ ਸੀ, ਪਰ ਭਾਰਤ ਇਸ ਮਸਲੇ ਦੇ ਵਿੱਚ ਹੁਣ ਜਿਵੇਂ ਨਿਬੇੜ ਤੇ ਦਿੱਤਾ ਸੌਦਾ ਜਾਂ ਹੋ ਗਿਆ, ਗੱਲ ਪਟ ਗਈ। ਪਰ ਚੀਨ ਤੇ ਅਮਰੀਕਾ ਵਿਸ਼ਵ ਪੱਧਰ ਦੇ ਉੱਤੇ ਆਹਮੋ ਸਾਹਮਣੇ ਨਜ਼ਰ ਆਉਂਦੇ ਨੇ ਇਸ ਪਹਿਲੂ ਦੇ ਉੱਤੇ। ਚੀਨ ਨੇ ਜਿਵੇਂ ਆਪਣਾ ਕੱਚਾ ਮਾਲ ਡਾਇਰੈਕਟ ਸੋਸ਼ਲ ਮੀਡੀਆ ਤੇ ਪੋਸਟਾਂ ਕਿ ਉਹੀ ਮਾਲ ਹੈ ਜੀ, ਬਿਨਾਂ ਬ੍ਰਾਂਡ ਤੋਂ ਵੀ ਚੱਕ ਲਓ ਜੀ, ਲੋੜ ਹੀ ਨਹੀਂ ਤੁਹਾਨੂੰ ਅਮਰੀਕਾ ਵਾਲਾ ਨਾਲ ਲੈਣ ਦੀ, ਇੰਨਾ ਸਸਤਾ ਦੇਵਾਂਗੇ। ਉਹਦੇ ਨਾਲ ਕਹਿੰਦੇ ਅਮਰੀਕਾ ਤੇ ਅਸਰ ਪਿਆ। ਕੀ ਹੁਣ ਚੀਨ ਤੇ ਅਮਰੀਕਾ ਵਿਚਾਲੇ ਟੈਰਿਫ ਨੂੰ ਲੈ ਕੇ ਕੋਈ ਸਮਝੌਤਾ ਹੋਣ ਜਾ ਰਿਹਾ, ਕੋਈ ਨੇੜਤਾ ਵਧਣ ਜਾ ਰਹੀ ਹੈ, ਕੋਈ ਐਗਰੀਮੈਂਟ ਹੋ ਰਿਹਾ ਜੀ?
ਇਹ ਜਿਹੜੀਆਂ ਸੂਚਨਾਵਾਂ ਨੇ ਉਹਨਾਂ ਦੀ ਮੀਟਿੰਗ ਹੋ ਰਹੀ ਹੈ ਜਲਦੀ, ਜਿਹੜੀ ਦੋਨਾਂ ਦੀ ਕਿ ਟੈਰਿਫ ਵਾਰ 'ਚ ਦੋਨਾਂ ਨੂੰ ਨੁਕਸਾਨ ਹੋਏਗਾ, ਕੀ ਕੀਤਾ ਜਾਏ। 245% ਅਮਰੀਕਾ ਨੇ ਲਾਤਾ ਸੀ, ਚੀਨ ਨੇ ਆਪਣੇ ਵੱਲੋਂ ਲਾਤਾ ਉਸ ਪੱਧਰ ਦੇ ਉੱਤੇ। ਔਰ ਚੀਨ ਵੀ ਕੋਈ ਛੋਟੀ ਇਕਨੋਮੀ ਨਹੀਂ ਹੈ, ਚੀਨ ਨੇ ਵੀ ਬਹੁਤ ਜਗ੍ਹਾ ਪੈਰ ਪਸਾਰੇ ਹੋਏ ਨੇ। ਜਿਹੜਾ ਗਰੀਬਾਂ ਨੂੰ ਤਾਂ ਤੁਸੀਂ ਵੈਸੇ ਦੱਬ ਲੈਂਦੇ ਹੋ ਜਿਹੜੇ ਮਰਜ਼ੀ ਨੇ, ਸਾਡੇ ਤਾਂ ਇੰਨੀ ਹਿੰਮਤ ਹੈ ਨਹੀਂ, ਸਾਡੇ ਪ੍ਰਧਾਨ ਮੰਤਰੀ ਇਹ ਕਹਿਣ ਵੀ ਇਹ ਕੀ ਕਰ ਰਹੇ ਹੋ ਤੁਸੀਂ, ਤੇ ਨਹੀਂ ਹੈ। ਅਸੀਂ ਤਾਂ ਵਿੱਚ ਵਿਚਾਲੇ ਮਿੰਨਤ ਤਰਲੇ ਨਾਲ ਮਾੜਾ ਮੋਟਾ ਵੀ ਇੰਨਾ ਕੁ ਤਾਂ ਛੱਡ ਦਿਓ ਜੀ, ਜਿੰਨਾ ਛੱਡਿਆ ਜਾਊਗਾ ਓਨਾ ਕੀ ਹੈ। ਪਰ ਦੂਜੇ ਪਾਸੇ ਤੁਸੀਂ ਦੇਖੋ ਕਿ ਜਿਹੜੇ ਦੇਸ਼ ਨੇ ਜਿਹੜੇ ਖੜ ਰਹੇ ਨੇ ਟਰੰਪ ਖਿਲਾਫ, ਜਿਵੇਂ ਚੀਨ ਵਾਲੇ ਦੀ ਗੱਲ ਹੋ ਰਹੀ ਹੈ ਤੇ ਚੋਣਾਂ ਤੋਂ ਬਾਅਦ ਕੈਨੇਡਾ ਦਾ ਪ੍ਰਾਈਮ ਮਿਨਿਸਟਰ ਗਿਆ ਉੱਥੇ ਪਹਿਲੀ ਵਾਰ। ਟਰੰਪ ਨੇ ਕਿਹਾ ਸੀ ਨਾ ਵੀ ਇੱਕ 51ਵਾਂ ਦੇਸ਼ ਬਣਾ ਲੈਂਦੇ ਆ, ਆਪ ਸੂਬਾ ਬਣਾ ਲੈਂਦੇ ਆ, ਤੁਹਾਨੂੰ ਗਵਰਨਰ ਲਾ ਲਾਂਗੇ ਜਿਹੜਾ ਪ੍ਰਾਈਮ ਮਿਨਿਸਟਰ ਹੋਏਗਾ। ਉਹ ਜਾ ਕੇ ਕਹਿ ਕੇ ਆਇਆ, ਕਹਿੰਦਾ ਇਹ ਮਤਲਬ ਮੰਡੀ ਦਾ ਮਾਲ ਨਹੀਂ ਹੈ, ਅਮਰੀਕਾ ਵਿਕਾਊ ਨਹੀਂ ਹੈ, ਤੁਸੀਂ ਰੀਅਲ ਅਸਟੇਟ ਨੂੰ ਬੜੀ ਚੰਗੀ ਤਰ੍ਹਾਂ ਸਮਝਦੇ ਹੋ। ਟਰੰਪ ਨੂੰ ਕਹਿ ਕੇ ਆਇਆ ਕਿ ਰੀਅਲ ਅਸਟੇਟ 'ਚ ਬਾਜ਼ਾਰੀ ਮੁੱਲ ਹੁੰਦਾ ਕਿਸੇ ਚੀਜ਼ ਦਾ, ਮੇਰਾ ਦੇਸ਼ ਵਿਕਾਊ ਨਹੀਂ ਹੈ। ਇਹ ਸਾਰੇ ਮਾਮਲੇ ਦੇ ਵਿੱਚ ਇਹ ਸਟੈਂਡ ਹੁੰਦੇ ਨੇ ਕੰਟਰੀਜ਼ ਦੇ ਜਿਹੜੇ ਸਟੈਂਡ ਲਏ ਜਾਂਦੇ ਨੇ। ਹਾਲਾਂਕਿ ਅਮਰੀਕਾ ਦੇ ਵਿੱਚ ਕੈਨੇਡਾ ਨਾਲ ਚ ਲਿਬਰਲ ਪਾਰਟੀ ਜਿੱਤ ਵੀ ਤਾਂ ਹੀ ਗਈ ਕਿਉਂਕਿ ਅਮਰੀਕਾ ਨੇ ਇਹ ਤਾਨਾ ਮਾਰਿਆ ਹੋਇਆ ਸੀਗਾ, ਨਹੀਂ ਤਾਂ ਉਹਦਾ ਗ੍ਰਾਫ ਬਹੁਤ ਨੀਚੇ ਸੀਗਾ। ਇਸ ਲਈ ਜਿਹੜੀ ਦਾਦਾਗਿਰੀ ਹੈ ਇਹ ਬਹੁਤ ਜ਼ਿਆਦਾ ਨਹੀਂ ਚੱਲਦੀ ਇਹਨਾਂ ਕੰਟਰੀਜ਼ ਤੇ ਵੀ ਜਿਹੜੇ ਸਾਡੇ ਨੇ। ਅਮਰੀਕਾ ਨੇ ਲਾ ਕੇ 90 ਦਿਨ ਅਜੇ ਛੂਟ ਦੇਤੀ, ਫੇਰ ਹੁਣ ਉਹ 90 ਦਿਨ 'ਚ ਉਹ ਝਟਕਾ ਦੇ ਰਹੇ ਆ, ਝਟਕਾ ਦੇ ਕੇ ਕਹਿ ਰਿਹਾ ਕਿ ਕੁਝ ਸਰੈਂਡਰ ਕਰ ਜਾਣਗੇ ਉਸ ਝਟਕੇ 'ਚ, ਫਿਰ ਉਹਨਾਂ ਨਾਲ ਕਰ ਲਾਂਗੇ, ਇਹ ਤੋਂ ਬਾਅਦ ਫਿਰ ਇੱਕ ਝਟਕਾ ਦਿਆਂਗੇ। ਇਹ ਨੈਗੋਸ਼ੀਏਸ਼ਨ ਦਾ ਜਿਹੜੇ ਤਕੜੀਆਂ ਧਿਰਾਂ ਨੇ ਉਹ ਐਂ ਵੀ ਕਰਦੀਆਂ ਨੇ ਵੀ ਬਿਲਕੁਲ ਤੋੜੋ ਵੀ ਨਾ, ਇੱਕ ਵਾਰ ਹਿਲਜੁਲ ਪੈਦਾ ਕਰਕੇ ਕੁਝ ਨੂੰ ਮਨਾ ਲਓ, ਫਿਰ ਅਗਲਾ, ਫਿਰ ਅਗਲਾ, ਫਿਰ ਅਗਲਾ। ਜਿਹੜਾ ਜ਼ਿਆਦਾ ਤਕੜੇ ਨੇ ਉਹਨਾਂ ਨਾਲ ਵਿੱਚ ਸਹਿਮਤੀ ਕਰ ਲਓ ਵੀ ਚਲੋ। ਇਹੋ ਜਿਹੀ ਹਾਲ ਹੈ, ਈਸਟ ਇੰਡੀਆ ਕੰਪਨੀ ਆਈ ਇੱਥੇ, ਸਾਰੇ ਰੌਲਾ ਰੂਲਾ, ਉਧਰ ਗਾਹਾਂ ਮਹਾਰਾਜਾ ਰਣਜੀਤ ਸਿੰਘ ਬੈਠਾ ਸੀ ਤੇ 90 ਸਾਲ ਡਿਲੇ ਹੋ ਗਈ, 100 ਸਾਲ, ਵੀ ਚੱਲ ਕੋਈ ਨਹੀਂ, ਜਦੋਂ ਇਹ ਜਾਊਗਾ ਉਦੋਂ ਦੇਖ ਲਾਂਗੇ। ਰਜਿਸਟੈਂਸ ਦੀਆਂ ਇਹ ਗੱਲਾਂ ਹੁੰਦੀਆਂ ਨੇ ਜਦੋਂ ਤੁਸੀਂ ਇਹ ਗੱਲ ਕਰਦੇ ਹੋ। ਔਰ ਇਹ ਬਿਲਕੁਲ ਹੀ ਹੁਣ ਕੋਈ ਦੁਨੀਆ ਜਿਹੜੀ ਇਸ ਲੈਵਲ ਤੇ ਬਣ ਗਈ ਹੈ, ਕਹਿੰਦੇ ਨੇ ਡਰਦੇ ਨੂੰ ਵੀ ਡਰਾਉਂਦੀ ਹੈ, ਤੇ ਇਹਦੇ 'ਚ ਜੇ ਤੁਸੀਂ ਥੋੜਾ ਬਹੁਤ ਆਪਣੀ ਲੌਜੀਕਲੀ ਗੱਲ ਦੁਨੀਆ 'ਚ ਰੱਖਦੇ ਹੋ, ਆਲੇ ਦੁਆਲੇ ਜਾਂਦੇ ਹੋ, ਤਾਂ ਤੁਸੀਂ ਵੀ ਆਪਣੇ ਬੰਦਿਆਂ ਦਾ ਕੋਈ ਫਾਇਦਾ ਕਰ ਸਕਦੇ ਹੋ। ਭਾਰਤ ਨੂੰ ਇਹ ਥੋੜਾ ਜਿਹਾ ਡਰ ਹੈ ਹਜੇ ਭਾਰਤੀ ਲੋਕਾਂ ਨੂੰ ਕਿ ਫ੍ਰੀ ਮਾਰਕੀਟ ਦਾ ਸਮਝੌਤਾ ਅੰਦਰ ਖਾਤੇ ਅਮਰੀਕਾ ਨਾਲ ਨਾ ਹੋ ਜੇ, ਕਿਉਂਕਿ ਦੋਸਤੀ ਬੜੀ ਹੈ ਸਾਡੇ ਪ੍ਰਾਈਮ ਮਿਨਿਸਟਰ ਤੇ ਪ੍ਰੈਜ਼ੀਡੈਂਟ ਉਹਦੀ।
ਬਸ ਬਸ
ਔਰ ਇਹ ਅੱਖ 'ਚ ਅੱਖ ਪਾ ਕੇ ਜਿਹੜੀ ਗੱਲ ਕਰਨ ਵਾਲੀ ਹੈ ਉਹ ਹੈ ਕਿ ਇਹ ਦੋ ਗੱਲਾਂ ਤੋਂ ਲੱਗਦੀ ਹੈ, ਕਿਉਂਕਿ ਕੈਨੇਡਾ ਦੇ ਮਾਮਲੇ 'ਚ ਅਸੀਂ ਜਿੰਨਾ ਰਿਐਕਟ ਕੀਤਾ, ਡਿਪਲੋਮੇਟ ਵਾਪਸ ਬੁਲਾਏ, ਬਾਕੀ ਚੀਜ਼ਾਂ ਕੀਤੀਆਂ, ਉਹ ਜਿਹੇ ਕਿ ਯੂਐਸ ਦੇ ਵਿੱਚ ਸੀਗਾ, ਉਹਦੇ ਤੇ ਅਸੀਂ ਨਹੀਂ ਜ਼ਿਆਦਾ ਗੱਲ ਕੀਤੀ।
ਨਹੀਂ ਬੋਲੇ।
ਇਸੇ ਤਰ੍ਹਾਂ ਚਾਈਨਾ ਨਾਲ ਵੀ ਅਸੀਂ ਚੁੱਪ ਕਰ ਜਾਂਦੇ ਹਾਂ, ਥੋੜਾ ਤਕੜੇ ਤੋਂ ਜਿਹੜਾ ਗੁਰੇਜ਼ ਹੁੰਦਾ ਜਿਹੜਾ, ਉਹ ਇੱਕ ਅਪਰੋਚ ਦੇ ਸਵਾਲ ਹੁੰਦੇ ਨੇ। ਇਸ ਅਪਰੋਚ ਨੂੰ ਵੀ ਧਿਆਨ ਦੇ ਵਿੱਚ ਰੱਖ ਕੇ ਲੋਕਾਂ ਨੂੰ ਇਹ ਲੱਗਦਾ ਵੀ ਸਾਡਾ ਕੋਈ ਸਮਝੌਤਾ ਅੰਦਰ ਖਾਤੇ ਨਾ ਹੋ ਜੇ, ਦਿਖਾ ਕੇ ਕਰਿਓ ਜੀ, ਆਲ ਪਾਰਟੀ ਮੀਟਿੰਗ ਬੁਲਾ ਲਿਓ ਇਹ ਤੋਂ ਪਹਿਲਾਂ, ਬਰੀਫ ਕਰਿਓ ਉਹਦੇ 'ਚ, ਜਾਂ ਪਾਰਲੀਮੈਂਟ ਨੂੰ ਦੱਸ ਦਿਓ ਤਾਂ ਕਿ ਲੋਕਾਂ ਨੂੰ ਪਤਾ ਹੋਵੇ ਹੋ ਕੀ ਰਿਹਾ।
ਹੋ ਜਾਵੇ, ਬਿਲਕੁਲ। ਚਲੋ ਸ਼ੁਕਰੀਆ ਸਰਦਾਰ ਹਰਮੀਤ ਸਿੰਘ ਜੀ, ਤੁਸੀਂ ਤਾਜ਼ਾ ਸਥਿਤੀ ਤੋਂ ਸਭ ਨੂੰ ਜਾਣੂ ਕਰਾਇਆ। ਫਿਰ ਪਰਤਾਂਗੇ ਅਸੀਂ, ਤੁਸੀਂ ਵੇਖਦੇ ਰਹੋ ਪੁਲਾਂਘ। ਬਹੁਤ ਬਹੁਤ ਸ਼ੁਕਰੀਆ, ਧੰਨਵਾਦ, ਸਤਿ ਸ਼੍ਰੀ ਅਕਾਲ ਜੀ।